ਉਹ ਕਲਾਕਾਰ ਜੋ ਆਪਣੇ ਸਮੇਂ ਦੇ ਵਿੱਚ ਬਹੁਤ ਮਕਬੂਲ ਰਹੇ, ਬਹੁਤ ਚਰਚਾ ਰਹੀ ਉਹਨਾਂ ਦੀ, ਪਰ ਉਸ ਤੋਂ ਬਾਅਦ ਚਰਚਾ ਛਿੜਨੀ ਬੰਦ ਹੋ ਗਈ। ਪਹਿਲਾਂ ਤੁਸੀਂ ਕਦੇ ਸੁਣਿਆ ਹੋਣਾ ਮਿਲਨ ਸਿੰਘ ਹੋਣਾ ਦਾ ਨਾਂ, ਜੋ ਕੁੜੀ ਤੇ ਮੁੰਡੇ ਦੀ ਆਵਾਜ਼ ਦੇ ਵਿੱਚ ਗੀਤ ਗਾਉਂਦੀ ਸੀ ਤੇ ਉਸ ਦਾ ਗੀਤ ਜਦੋਂ ਦੂਰਦਰਸ਼ਨ ਤੇ ਚੱਲਦਾ ਸੀ ਤੇ ਉਹ ਬੜੀ ਚਰਚਾ ਛੇੜਦਾ ਸੀ।
ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ।
ਰਹੇ ਕਰਦੇ ਉਸਾਰੀ ਮੇਰੀ ਪਾਪੀ ਮਜ਼ਦੂਰ, ਦੱਸ ਇਹਦੇ ਵਿੱਚ ਸਿੰਘਾ ਭਲਾ ਮੇਰਾ ਕੀ ਕਸੂਰ।
ਇਹ ਟ੍ਰੇਨਿੰਗ ਲਈ ਤੁਸੀਂ ਇਸ ਆਵਾਜ਼ ਦੀ ਕਿਸੇ ਤੋਂ ਵੀ ਸਿੱਖਿਆ ਕਿ ਵੀ ਮੈਂ ਦੋ ਆਵਾਜ਼ਾਂ 'ਚ ਗਾਉਣਾ?
ਹਾਂਜੀ, ਮਿਹਨਤ ਵੀ ਹੋ ਸਕਦੀ ਹੈ, ਪਰ ਮੈਂ ਇੱਕ ਕੁਦਰਤ ਦਾ ਕਰਿਸ਼ਮਾ ਸਮਝਦੀ ਹਾਂ।
ਮਿਲਨ ਸਿੰਘ ਨੂੰ ਸੁਣਿਆ? ਮਿਲਨ ਸਿੰਘ ਨੂੰ ਉਹਨੂੰ ਦੇਖ ਕੇ ਲੱਗਿਆ?
ਹਾਂਜੀ ਹਾਂਜੀ ਹਾਂ, ਨਹੀਂ ਉਹਨੂੰ ਦੇਖ ਕੇ ਤਾਂ ਮੇਰੇ ਮਨ ਨੂੰ ਇੰਝ ਲੱਗਾ ਸੀ ਵੀ ਇੱਕ ਕੁੜੀ ਕਿਵੇਂ ਆਵਾਜ਼ ਕੱਢ ਸਕਦੀ ਹੈ, ਵੀ ਦੋ ਆਵਾਜ਼ਾਂ, ਮਤਲਬ ਇੱਕ
ਹੂੰ ਨਹੀਂ, ਕਈ ਵਾਰ ਹੁੰਦਾ ਵੀ ਉਹਨੂੰ ਦੇਖਿਆ ਕਿ ਮੈਂ ਵੀ ਇਸ ਤਰ੍ਹਾਂ ਕਰ ਲਾਂ।
ਨਹੀਂ ਉਦੋਂ ਨਹੀਂ ਵੈਸੇ ਮੇਰੇ ਮਨ ਦੇ ਵਿੱਚ ਐਂ ਹੋਇਆ ਸੀਗਾ ਜੀ, ਉਹਨਾਂ ਨੂੰ ਦੇਖ ਕੇ ਐਂ ਹੋਇਆ।
ਪਰ ਨਹੀਂ, ਤੁਹਾਡੀ ਆਵਾਜ਼ ਬੰਦਿਆਂ ਵਰਗੀ ਆ, ਮੁੰਡਿਆਂ ਵਰਗੀ ਆਵਾਜ਼ ਆ।
ਨਹੀਂ ਇੰਝ ਨਹੀਂ, ਉਹ ਐਂ ਕਹਿ ਕਈ ਵਾਰ ਐਂ ਕਹਿ ਦਿੰਦੇ ਸੀ ਸਟੇਜ ਥੱਲੇ ਕੋਈ ਬੰਦਾ ਬਿਠਾਇਆ ਹੋਇਆਗਾ ਵੀ ਜਦੋਂ ਉਹ ਦੂਸਰੀ ਆਵਾਜ਼ ਕੱਢ ਰਿਹਾ।
ਪਿੰਡ 'ਚ ਤੁਹਾਨੂੰ ਇਹ ਜਾਣਦੇ ਆ ਇਸ ਕਰਕੇ ਕੁੜੀ ਵੀ ਜਦੋਂ ਪੁੱਛੀਏ, ਕੋਈ ਰਾਹ ਪੁੱਛੇ ਵੀ ਦੋ ਆਵਾਜ਼ਾਂ ਵਾਲੀ ਕੁੜੀ ਦੇ ਘਰੇ ਜਾਣਾ?
ਹਾਂਜੀ, ਬਹੁਤ ਵਾਰੀ। ਹਾਂਜੀ, ਹਾਂਜੀ, ਸਾਰਾ ਜਾਣਦਾ।
ਸਾਰਾ ਪਿੰਡ ਜਾਣਦਾ?
ਬਣ ਮਜੇ ਦੀ ਬਾਹੀ ਤੂੰ ਚੁੱਲ੍ਹੇ ਵਿੱਚ ਲਾ ਲਈ ਵੇ, ਭੱਠੀ ਲਾ ਕੇ ਕਰੇ ਹਮੀਰਾ ਮਿੱਲ ਬਣਾ ਲਈ ਵੇ।
ਵੀ ਠੇਕੇ ਦੀ ਦਾਰੂ ਨੀ ਸੁਬਾ ਕਲੇਜਾ ਵੱਢੀ ਦਾ, ਬੜਾ ਨਜ਼ਾਰਾ ਆਉਂਦਾ ਕਮਲੀਏ ਘਰ ਦੀ ਕੱਢੀ ਦਾ, ਬੜਾ ਨਜ਼ਾਰਾ ਆਉਂਦਾ ਨੀ ਦੇਸੀ ਦਾਰੂ ਕੱਢੀ ਦਾ।
ਹੂੰ ਕਦੇ ਕਿਸੇ ਹੋਰ ਜਿਹੜੇ ਦੁਗਾਣਾ ਜੋੜੀ ਨੇ ਕਦੇ ਰੋਸਾ ਨਹੀਂ ਕੀਤਾ ਕਿਸੇ ਨੇ ਵੀ ਸਾਡਾ ਕੰਮ ਇੱਕ ਇੱਕ ਬੰਦੇ ਖੋਹ ਕੇ ਲੈ ਗਿਆ?
ਨਹੀਂ ਜੀ,
ਜਿਵੇਂ ਅਕਸਰ ਰੌਲਾ ਪੈ ਜਾਂਦਾ ਦੁਗਾਣਾ ਜੋੜੀਆਂ ਦਾ।
ਨਹੀਂ ਜੀ, ਇੱਕ ਵਾਰੀ ਮੈਨੂੰ ਮਤਲਬ ਦੱਸਦੀ ਹਾਂ ਸਟੇਜ ਤੇ ਆਪਣੇ ਗੁਲਸ਼ਨ ਜੀ, ਕੀ ਨਾਮ ਦੇ, ਗੁਲਸ਼ਨ ਕੋਮਲ ਜੀ ਮਿਲੇ ਸੀਗੇ।
ਹੂੰ
ਉਹਨਾਂ ਨੇ ਮੈਨੂੰ ਗੱਲ ਕਹੀ ਜੀ, ਉਹ ਉਹਨਾਂ ਦਾ ਪ੍ਰੋਗਰਾਮ ਹਜੇ ਹੋਣਾ ਸੀਗਾ ਤੇ ਮੈਂ ਗਾ ਰਹੀ ਸੀ, ਉੱਧਰੋਂ ਉਹ ਆ ਗਏ ਤੇ ਮੈਨੂੰ ਜਦੋਂ ਮੈਂ ਦੋ ਆਵਾਜ਼ਾਂ 'ਚ ਗੀਤ ਗਾਇਆ ਤੇ ਉਹ ਮੈਨੂੰ ਕਹਿੰਦੇ ਵੀ ਬਹੁਤ ਵਧੀਆ ਬੇਟਾ, ਜੋ ਕੁਛ ਅਸੀਂ ਨਹੀਂ ਕਰ ਸਕੇ ਉਹ ਥੋਥੋਂ ਹੋ ਗਿਆ।
ਹੂੰ ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਤਵਿਆਂ ਵਾਲੇ ਕਲਾਕਾਰ। ਉਹ ਕਲਾਕਾਰ ਜੋ ਆਪਣੇ ਸਮੇਂ ਦੇ ਵਿੱਚ ਬਹੁਤ ਮਕਬੂਲ ਰਹੇ, ਬਹੁਤ ਚਰਚਾ ਰਹੀ ਉਹਨਾਂ ਦੀ, ਪਰ ਉਸ ਤੋਂ ਬਾਅਦ ਚਰਚਾ ਛਿੜਨੀ ਬੰਦ ਹੋ ਗਈ। ਉਹਨਾਂ ਕਲਾਕਾਰਾਂ ਦੇ ਨਾਲ ਅਸੀਂ ਵੱਖ-ਵੱਖ ਇੰਟਰਵਿਊਜ਼ ਕਰ ਰਹੇ ਹਾਂ, ਉਹਨਾਂ ਦੇ ਜੀਵਨ ਬਾਰੇ ਜਾਂ ਜਿਹੜੇ ਕਲਾਕਾਰ ਇਸ ਦੁਨੀਆ 'ਚ ਨਹੀਂ ਰਹੇ ਉਹਨਾਂ ਬਾਰੇ ਚਰਚਾ ਕਰਦੇ ਹਾਂ। ਪਰ ਅੱਜ ਜੋ ਕਲਾਕਾਰ ਅਸੀਂ ਲੱਭੀ ਆ, ਉਹ ਕੁੜੀ ਉਹਨਾਂ ਕਲਾਕਾਰਾਂ ਦੀ ਹੂਬਹੂ ਆਵਾਜ਼ ਦੇ ਵਿੱਚ ਗਾਉਂਦੀ ਹੈ। ਪਹਿਲਾਂ ਤੁਸੀਂ ਕਦੇ ਸੁਣਿਆ ਹੋਣਾ ਮਿਲਨ ਸਿੰਘ ਹੋਣਾ ਦਾ ਨਾਂ, ਜੋ ਕੁੜੀ ਤੇ ਮੁੰਡੇ ਦੀ ਆਵਾਜ਼ ਦੇ ਵਿੱਚ ਗੀਤ ਗਾਉਂਦੀ ਸੀ ਤੇ ਉਸ ਦਾ ਗੀਤ ਜਦੋਂ ਦੂਰਦਰਸ਼ਨ ਤੇ ਚੱਲਦਾ ਸੀ ਤਾਂ ਉਹ ਬੜੀ ਚਰਚਾ ਛੇੜਦਾ ਸੀ ਕਿ ਕੁੜੀ ਮਿਲਨ ਸਿੰਘ ਆ ਰਹੀ ਹੈ ਫਲਾਨੇ ਪ੍ਰੋਗਰਾਮ ਦੇ ਵਿੱਚ ਤੇ ਉਹ ਕੁੜੀ ਤੇ ਮੁੰਡੇ ਦੀ ਇਕੱਠੇ ਆਵਾਜ਼ ਕੱਢੂਗੀ। ਲੋਕ ਹੈਰਾਨ ਹੁੰਦੇ ਸੀ ਕਿ ਕੁੜੀ ਮੁੰਡੇ ਦੀ ਆਵਾਜ਼ ਕਿਵੇਂ ਕੱਢਦੀ ਹੈ। ਉਸ ਤੋਂ ਬਾਅਦ ਇਹ ਵੀ ਚਰਚਾ ਚੱਲੀ ਕਿ ਇਹ ਮੁੰਡਾ ਹੈ ਕਿ ਕੁੜੀ ਹੈ, ਇਹ ਵੀ ਚਰਚਾ, ਕਿਉਂਕਿ ਉਸਦੇ ਵਾਲ ਕੱਟੇ ਹੋਏ ਸੀ। ਪਰ ਅੱਜ ਜਿਸ ਕਲਾਕਾਰ ਨੂੰ ਮਿਲਾਉਣਾ ਗਾ ਉਹ ਸਾਹੋ ਪਿੰਡ ਦੀ ਹੈ, ਬਾਬੂ ਰਜਬ ਅਲੀ ਹੁਣਾਂ ਦਾ ਪਿੰਡ ਹੈ, ਬਹੁਤ ਜਿਹੜਾ ਇਤਿਹਾਸਕ ਪਿੰਡ ਹੈ, ਬਾਬੂ ਰਜਬ ਅਲੀ ਹੁਣਾਂ ਦਾ ਬਹੁਤ ਵੱਡਾ ਨਾਂ ਹੈ। ਮਨਦੀਪ ਮਣੀ ਮਾਲਵਾ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ।
ਹਾਂ, ਸਤਿ ਸ਼੍ਰੀ ਅਕਾਲ ਬਾਈ ਹੈਪੀ ਜੀ ਭਗਤਾ ਤੋਨੇ ਮੇਰੇ ਵੀਰ ਜੀ, ਧੰਨਵਾਦ ਕਰਦੀ ਹਾਂ ਮੈਂ ਰੋਜ਼ਾਨਾ Spokesman ਚੈਨਲ ਦਾ, ਸੋ ਬਹੁਤ ਬਹੁਤ ਧੰਨਵਾਦ ਜੀ।
ਡਰ ਲੱਗ ਰਿਹਾ ਇੰਟਰਵਿਊ ਕਰਦੇ?
ਨਹੀਂ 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 ਜੀ,
ਨਹੀਂ ਲੱਗਦਾ? ਸੱਚੀ ਦੱਸਿਓ।
ਨਹੀਂ
ਨਹੀਂ, ਕਈ ਵਾਰੀ ਹੁੰਦਾ ਨਾ ਬੰਦਾ ਪਹਿਲੀ ਵਾਰ ਕਰ ਰਹੇ ਹੋ ਤੁਸੀਂ ਵੈਸੇ ਇੰਟਰਵਿਊ, ਵੈਸੇ ਤਾਂ ਕਰੀਏ ਹੋਣੀ ਹੈ ਇੰਟਰਵਿਊ ਹੈ, ਫਿਰ ਡਰ ਕਿਉਂ?
ਆਏਂ ਤਾਂ ਹਾਂਜੀ ਕਰੀਏ। ਹਾਂਜੀ ਹਾਂਜੀ। ਨਹੀਂ ਡਰ ਤਾਂ
ਕੁੜੀਆਂ ਲਈ ਖਾਸ ਤੌਰ ਤੇ ਕਿਉਂ ਹੁੰਦਾ ਵੀ ਡਰ ਲੱਗਦਾ, ਝਿਜਕ ਹੁੰਦੀ ਹੈ ਕੁੜੀਆਂ ਦੇ ਅੰਦਰ, ਕੋਈ ਕੁੜੀਆਂ ਨੂੰ ਦਬਾ ਕੇ ਰੱਖਿਆ ਜਾਂਦਾ ਤਾਂ?
ਨਹੀਂ, ਥੋੜ੍ਹਾ ਜਿਹਾ ਫਰਕ ਤਾਂ ਚਲੋ ਹੁੰਦਾ, ਵੈਸੇ ਹੁਣ ਅੱਗੇ ਨਾਲ ਬਹੁਤ ਜ਼ਿਆਦਾ ਫਰਕ ਹੈ ਕੋਈ ਦਬਾਅ।
ਕਿਉਂਕਿ ਤੁਸੀਂ ਤਾਂ ਸਟੇਜ ਕਰਦੇ ਹੋ, ਪਰ ਸਟੇਜ ਦੇ ਉੱਤੇ ਜਾ ਕੇ ਬੰਦਾ ਹੋਰ ਹੋ ਜਾਂਦਾ, ਜਦੋਂ ਆਮ ਲਾਈਫ 'ਚ ਵਿਚਰਦਾ ਉਦੋਂ ਥੋੜ੍ਹਾ ਜਿਹਾ ਝਿਜਕ ਜਾਂਦਾ, ਸੰਗ ਸੰਗ ਜਾਂਦਾ ਹੈਗਾ ਉਦੋਂ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ, ਇਹ ਤਾਂ ਜ਼ਰੂਰ ਹੈ ਜੀ।
ਇਹ ਕੋਈ ਹੋਰ ਚੀਜ਼ ਜਿਹੜੀ ਅੰਦਰ ਆ ਜਾਂਦੀ ਹੈ ਸਟੇਜ ਤੇ ਹੁੰਦੇ ਹੋ, ਉਦੋਂ ਡਰ ਨਹੀਂ ਲੱਗਦਾ?
ਹਾਂ ਹਾਂ, ਉਦੋਂ ਉਦੋਂ ਨਹੀਂ ਜੀ, ਜਮਾਂ ਹੀ ਹਾਂਜੀ ਕੁਛ ਨਹੀਂ ਹੈ।
ਉਹ ਤਾਂ ਤੁਸੀਂ ਸਾਹਮਣੇ ਸਟੇਜ ਤੇ ਜੇ ਕੋਈ ਰੌਲਾ ਪਾਉਂਦਾ ਉਹਨੂੰ ਵੀ ਕਹਿੰਦਾ ਚੁੱਪ ਕਰ ਜਾ ਵੀ, ਹਨਾ, ਉਦੋਂ ਕੋਈ ਸ਼ਕਤੀ ਆ ਜਾਂਦੀ ਅੰਦਰ?
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਹਾਂਜੀ। ਨਹੀਂ, ਉਦੋਂ ਹੁਣ ਜਦੋਂ ਆਪਾਂ ਇੱਕ ਗਾਇਕ ਆ, ਮਨ ਦੇ ਵਿੱਚ ਇੱਕ ਜੋਸ਼ ਜਿਹਾ ਆ ਜਾਂਦਾ ਹੈਗਾ ਵੀ ਹਾਂਜੀ ਸਾਰਿਆਂ ਨੂੰ ਸੁਣਾਉਣਾ ਹੈਗਾ ਪ੍ਰੋਗਰਾਮ।
ਹੂੰ ਜਿਵੇਂ ਮੈਂ ਸ਼ੁਰੂਆਤ 'ਚ ਮਣੀ ਜੀ ਕਿਹਾ ਕਿ ਵੀ ਤੁਸੀਂ ਦੋ ਆਵਾਜ਼ਾਂ 'ਚ ਗਾਉਣੇ ਹੋ, ਪਤਾ ਵੀ ਲੱਗਣਾ ਚਾਹੀਦਾ ਵੀ ਦੋ ਆਵਾਜ਼ਾਂ ਕੱਢ ਵੀ ਲੈਂਦੇ ਹੋ ਕਿ ਨਹੀਂ ਕੱਢ ਲੈਂਦੇ, ਹਾਲਾਂਕਿ ਤੁਹਾਡੀਆਂ ਬਹੁਤ ਸਾਰੀਆਂ ਵੀਡੀਓ ਵਾਇਰਲ ਹੁੰਦੀਆਂ ਨੇ।
ਹਾਂਜੀ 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 ਜ਼ਰੂਰ। ਹਾਂਜੀ
ਕੋਈ ਇਹੋ ਜਿਹਾ ਗਾਣਾ ਲੱਗੇ ਲੋਕਾਂ ਨੂੰ ਵੀ ਕਿ ਇਹ ਮਣੀ ਮਾਲਵਾ ਦੋ ਆਵਾਜ਼ਾਂ 'ਚ ਗਾਉਂਦੀ ਹੈ ਕੁੜੀ।
ਠੀਕ ਹੈ ਜੀ, ਕਿਉਂਕਿ ਮੈਂ ਅਮਰ ਸਿੰਘ ਚਮਕੀਲਾ ਜੀ ਨੂੰ ਉਹਨਾਂ ਦੀ ਫੈਨ ਆ, ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਜੀ, ਤਾਂ ਮੈਂ ਉਹਨਾਂ ਦਾ ਹੀ ਗਾਇਆ ਹੋਇਆ ਗੀਤ ਇੱਕ ਧਾਰਮਿਕ ਸੁਣਾਉਣ ਜਾ ਰਹੀ ਹਾਂ, ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ।
ਹੂੰ ਹੂੰ
ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਤੂੰ ਈਓ ਕਤਲ ਕਰਾਏ ਦਸ਼ਮੇਸ਼ ਦੇ ਦੁਲਾਰੇ, ਦਸ਼ਮੇਸ਼ ਦੇ ਦੁਲਾਰੇ, ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ।
ਰਹੇ ਕਰਦੇ ਓ ਸਾਰੇ ਮੇਰੀ ਪਾਪੀ ਮਜ਼ਦੂਰ, ਰਹੇ ਕਰਦੇ ਓ ਸਾਰੇ ਮੇਰੀ ਪਾਪੀ ਮਜ਼ਦੂਰ, ਦੱਸ ਇਹਦੇ ਵਿੱਚ ਸਿੰਘਾ ਭਲਾ ਮੇਰਾ ਕੀ ਕਸੂਰ, ਹਾਏ ਵੇ ਮੇਰਾ ਕੀ ਕਸੂਰ। ਕਰਦੇ ਓ ਸਾਰੇ ਮੇਰੀ ਭਾਬੀ ਮਜ਼ਦੂਰ।
ਕਿਆ ਬਾਤ ਹੈ, ਬਿਲਕੁਲ ਆਵਾਜ਼। ਇਹ ਟ੍ਰੇਨਿੰਗ ਲਈ ਤੁਸੀਂ ਇਸ ਆਵਾਜ਼ ਦੀ ਕਿਸੇ ਤੋਂ ਵੀ ਸਿੱਖਿਆ ਕਿ ਵੀ ਮੈਂ ਦੋ ਆਵਾਜ਼ਾਂ 'ਚ ਗਾਉਣਾ?
ਹਾਂਜੀ, ਮਿਹਨਤ ਵੀ ਹੋ ਸਕਦੀ ਹੈ, ਪਰ ਮੈਂ ਇੱਕ ਕੁਦਰਤ ਦਾ ਕਰਿਸ਼ਮਾ ਸਮਝਦੀ ਹਾਂ।
ਹੂੰ।
ਤਾਂ
ਕਦੋਂ ਪਤਾ ਲੱਗਿਆ ਸੀ ਵੀ ਦੋ ਆਵਾਜ਼ਾਂ 'ਚ ਗਾ ਲੈਂਦੇ ਹੋ ਜਾਂ ਦੋ ਆਵਾਜ਼ਾਂ ਵਰਗੀ ਆਵਾਜ਼ ਹੈ?
ਇਹ ਜਦੋਂ ਛੋਟੇ ਹੁੰਦਿਆਂ ਅਸੀਂ ਦੋ ਜਾਣੀਆਂ ਨੇ ਗਾਉਣਾ ਵੈਸੇ ਹੀ ਜਦੋਂ
ਪਿੰਡ ਦੀਆਂ ਸੀ ਦੋ ਜਣੀਆਂ?
ਪਿੰਡ ਦੀਆਂ। ਹਾਂਜੀ ਹਾਂਜੀ, ਸਕੂਲ ਟਾਈਮ ਦੇ ਵਿੱਚ ਗੱਲ ਕਰ ਰਹੇ ਹਾਂ, ਪੜ੍ਹਦੇ ਸੀ।
ਜਿਵੇਂ ਆਪਾਂ ਬਾਲ ਸਭਾ ਕਹਿ ਦਿੰਦੇ ਆ ਸਕੂਲ 'ਚ, ਜਦੋਂ ਸ਼ਨੀਵਾਰ ਵਾਲੇ ਦਿਨ ਲਾਉਂਦੇ ਆ ਟੀਚਰ।
ਹਾਂਜੀ ਹਾਂਜੀ ਹਾਂ। ਹਾਂਜੀ, ਉਦੋਂ ਕੁਦਰਤੀ ਮੇਰੇ ਮਨ ਦੇ ਵਿੱਚ ਹੋਣਾ ਵੀ ਮੈਂ ਇੱਕ ਦੋ ਮਤਲਬ ਕਿ ਬੰਦੇ ਵਾਲੀ ਆਵਾਜ਼ 'ਚ ਗਾਵਾਂ।
ਹੂੰ।
ਹਾਂਜੀ, ਤਾਂ ਫਿਰ ਹੌਲੀ ਹੌਲੀ।
ਮਿਲਨ ਸਿੰਘ ਨੂੰ ਸੁਣਿਆ? ਮਿਲਨ ਸਿੰਘ ਨੂੰ ਉਹਨੂੰ ਦੇਖ ਕੇ ਲੱਗਿਆ?
ਹਾਂਜੀ ਹਾਂਜੀ। ਹਾਂ, ਨਹੀਂ, ਉਹਨੂੰ ਦੇਖ ਕੇ ਤਾਂ ਮੇਰੇ ਮਨ ਨੂੰ ਇੰਝ ਲੱਗਾ ਸੀ ਵੀ ਇੱਕ ਕੁੜੀ ਕਿਵੇਂ ਆਵਾਜ਼ ਕੱਢ ਸਕਦੀ ਆ, ਵੀ ਦੋ ਆਵਾਜ਼ਾਂ ਮਤਲਬ ਇੱਕ।
ਹੂੰ। ਨਹੀਂ, ਕਈ ਵਾਰ ਹੁੰਦਾ ਵੀ ਉਹਨੂੰ ਦੇਖਿਆ ਕਿ ਮੈਂ ਵੀ ਇਸ ਤਰ੍ਹਾਂ ਕਰ ਲਾਂ।
ਨਹੀਂ, ਉਦੋਂ ਨਹੀਂ ਵੈਸੇ ਮੇਰੇ ਮਨ ਦੇ ਵਿੱਚ ਐਂ ਹੋਇਆ ਸੀਗਾ ਜੀ, ਉਹਨਾਂ ਨੂੰ ਦੇਖ ਕੇ ਐਂ ਹੋਇਆ।
ਹੂੰ। ਹੂੰ।
ਹਾਂਜੀ, ਕਿਉਂਕਿ ਉਦੋਂ ਬਹੁਤ ਛੋਟੇ ਸੀਗੇ, ਉਦੋਂ ਪੜ੍ਹਦੇ ਸੀ, ਇੱਕ ਐਂ ਜੇ ਤਾਂ ਲੱਗਾ ਸੀ ਮਨ ਦੇ ਵਿੱਚ ਆਏ।
ਘਰ ਦੇ ਵਿੱਚ ਕੋਈ ਗਾਉਂਦਾ ਸੀਗਾ?
ਨਹੀਂ ਜੀ।
ਤੁਸੀਂ ਗਾਉਣ ਲੱਗੇ, ਕਿਸੇ ਨੇ ਰੋਕਿਆ ਨਹੀਂ ਤੁਹਾਨੂੰ?
ਹਾਂਜੀ। ਨਾ ਜੀ।
ਇੱਥੇ ਤਾਂ ਇੱਕ ਆਵਾਜ਼ ਵਾਲਿਆਂ ਨੂੰ ਰੋਕ ਲੈਂਦੇ, ਤੁਸੀਂ ਦੋ ਕੱਢੀ ਜਾਂਦੇ ਹੋ, ਤੁਹਾਨੂੰ ਰੋਕਿਆ ਨਹੀਂ?
<laughs> ਨਹੀਂ ਨਹੀਂ ਜੀ।
ਕੁੜੀਆਂ ਨੂੰ ਖਾਸ ਤੌਰ ਤੇ ਕਹਿਣਾ ਮੈਂ ਵੀ ਕੁੜੀਆਂ ਜੇ ਗਾਉਣ ਲੱਗ ਜਾਣ, ਘਰ ਦੇ ਕਹਿੰਦੇ ਨਾ ਬਈ ਤੂੰ ਘਰੇ ਬੈਠ ਸਿਲਾਈ ਕਢਾਈ ਸਿੱਖ ਲੈ।
ਨਹੀਂ ਜੀ, ਹਾਂਜੀ। ਚਲੋ ਥੋੜ੍ਹਾ ਜਿਹਾ ਮਾਂ ਪਿਓ ਨੂੰ ਤਾਂ ਨਹੀਂ, ਵੈਸੇ ਮਾਂ ਪਿਓ ਵੱਲੋਂ ਨਹੀਂ ਹੋਇਆ ਗਾ ਪਹਿਲਾਂ, ਮਤਲਬ ਦਾਦਾ ਦਾਦੀ ਵੱਲੋਂ, ਹੋਰ ਪਰਿਵਾਰਾਂ ਵੱਲੋਂ ਹੋਇਆ ਸੀ।
ਹੂੰ।
ਹਾਂਜੀ, ਦਾਦਾ ਦਾਦੀ ਵੱਲੋਂ।
ਹੂੰ। ਵੀ ਉਹ ਕਹਿੰਦਾ ਵੀ ਸਾਡੇ ਘਰੇ ਤਾਂ ਗਾਣਾ ਜੋੜੀ ਇੱਕ ਹੀ ਬੈਠੀ ਆ ਪੂਰੀ ਦੀ ਪੂਰੀ। ਹੈਂ, ਇਹ ਹੋਈ ਗੱਲ ਵੈਸੇ ਚਰਚਾ ਕਿਸ ਕੀ ਨੇ ਦਾਦੇ ਨੇ ਕਿਹਾ?
ਹਾਂਜੀ ਹਾਂਜੀ ਹਾਂ। ਹਾਂਜੀ। ਨਹੀਂ, ਪਹਿਲਾਂ ਜਿਵੇਂ ਆਪਾਂ ਸੋਚਦੇ ਵੇਂ ਕੁੜੀਆਂ ਨੂੰ ਬਾਹਰ ਜਾਣਾ ਚੰਗਾ ਨਹੀਂ ਸੀ ਮੰਨਦੇ ਹੈ ਨਾ, ਉਦੋਂ ਉਹਨਾਂ ਨੂੰ ਆਏ ਸੀ ਵੀ ਕੁੜੀ ਬਾਹਰ ਜਾਊਗੀ ਖਬਰਾਂ ਕੀ ਹੋਊਗਾ ਜਾਂ ਕਿਵੇਂ, ਪਰ ਜਿਵੇਂ ਜਿਵੇਂ ਪਤਾ ਲੱਗਾ ਫਿਰ ਮੇਰੇ ਦਾਦਾ ਜੀ ਵੀ ਕਈ ਪ੍ਰੋਗਰਾਮਾਂ 'ਤੇ ਗਏ।
ਹੂੰ। ਨਾਲ ਗਏ।
ਹਾਂਜੀ ਹਾਂਜੀ।
ਟ੍ਰੇਨਿੰਗ ਦਾ ਕੀ ਪ੍ਰੋਸੈਸ ਰਿਹਾ ਇਸ ਆਵਾਜ਼ ਨੂੰ ਨਿਖਾਰਨ ਲਈ ਕਿ ਦੀਦਾਰ ਸਿੰਘ ਸੰਧੂ ਵਰਗੀ ਆਵਾਜ਼ ਜਿਹੜੀ ਲੱਗੇ ਪ੍ਰੋਪਰ? ਜਿਵੇਂ ਤੁਸੀਂ ਟ੍ਰੇਨਿੰਗ ਕਰੀ, ਰਿਆਜ਼ ਕੀਤਾ, ਉਹ ਕੀ ਪ੍ਰੋਸੈਸ ਸੀ ਫਿਰ, ਕਿਵੇਂ ਕਰਿਆ ਰਿਆਜ਼?
ਹਾਂਜੀ ਹਾਂਜੀ। ਰਿਆਜ਼ ਜੀ ਬਸ ਮੇਰੇ ਉਸਤਾਦ ਕੇਵਲ ਬੁਰਜ ਵਾਲਾ ਜੀ, ਜਿਨ੍ਹਾਂ ਨੇ ਮੈਨੂੰ ਸੰਗੀਤ ਬਾਰੇ ਬਰੀਕੀਆਂ ਸੰਗੀਤ ਦੀਆਂ ਦੱਸੀਆਂ ਔਰ ਸਿਖਾਇਆ, ਔਰ ਹਜੇ ਵੀ ਸੰਘਰਸ਼ ਕਰਦੇ ਆ ਰਹੇ ਹਾਂ।
ਹੂੰ। ਹੂੰ। ਉਹਨਾਂ ਨੂੰ ਪਤਾ ਸੀ ਤੁਹਾਡਾ ਪਹਿਲਾਂ ਵੀ ਤੁਸੀਂ ਗਾਉਣੇ ਹੋ ਜਾਂ ਸਕੂਲ 'ਚ ਗਾਉਂਦੇ ਸੀ, ਫਿਰ ਉਹਨਾਂ ਨੂੰ ਲੱਗਿਆ ਕਿ ਮਣੀ ਮਾਲਵਾ ਦੋ ਆਵਾਜ਼ਾਂ 'ਚ ਗਾ ਸਕਦੀ ਹੈ,
ਹਾਂਜੀ ਹਾਂ, ਉਹਨਾਂ ਨੂੰ ਲੱਗਿਆ ਜੀ ਪੂਰਾ।
ਵੀ ਇਹ ਗਾ ਸਕਦੀ ਕੁੜੀ?
ਹਾਂਜੀ ਹਾਂਜੀ।
ਝਿਜਕ ਕਾਹਤੋਂ ਰਹੇ ਆ? ਡਰ ਲੱਗਦਾ ਤੁਹਾਨੂੰ?
<laughs> ਨਹੀਂ ਜੀ।
ਤੁਸੀਂ ਆਪਣੀਆਂ ਗੱਲਾਂ ਹੀ ਦੱਸ ਰਹੀਆਂ ਕਿ ਵੈਸੇ ਝਿਜਕ ਹੋ ਜਾਂਦੀ ਆ? ਕੋਈ ਡਰ ਮਨ ਦੇ ਵਿੱਚ ਹੈ?
ਨਹੀਂ ਜੀ।
ਵੈਸੇ ਹੀ ਡਰ ਲੱਗਦਾ? ਸਟੇਜ ਤੇ ਡਰ ਨਹੀਂ ਲੱਗਦਾ?
<laughs> ਉਦੋਂ ਨਹੀਂ ਲੱਗਦਾ ਜੀ, ਜਦੋਂ ਆਪਾਂ ਕੈਮਰੇ ਦੇ ਥੋੜ੍ਹਾ ਜਿਹਾ ਸਾਹਮਣੇ ਆਉਣਾ ਹੁੰਦਾ ਤਾਂ ਹੈਗਾ ਜੀ ਥੋੜ੍ਹਾ ਜਿਹਾ।
ਉਦੋਂ ਨਹੀਂ ਲੱਗਦਾ। ਕੈਮਰੇ ਤੋਂ ਡਰ ਲੱਗਦਾ? ਕੈਮਰਾ ਐ ਲੱਗਦਾ ਜਿਵੇਂ ਬੰਦੂਕ ਹੁੰਦੀ ਹੈ, ਹੈ ਨਾ? ਕੈਮਰਾ ਐ ਲੱਗਦਾ।
<laughs> ਹਾਂਜੀ
ਇਹ ਨਹੀਂ, ਬਹੁਤ ਘੱਟ ਕਲਾਕਾਰਾਂ ਨਾਲ ਹੁੰਦਾ। ਕਲਾਕਾਰ ਤਾਂ ਸੰਗਦੇ ਨਹੀਂ ਹੁੰਦੇ, ਜਿਹੜੇ ਕਲਾਕਾਰ ਹੋਣ ਸਟੇਜ ਦੇ ਉਹਨਾਂ ਨੂੰ ਤਾਂ ਸੰਗ ਲੱਗਣੀ ਨਹੀਂ ਚਾਹੀਦੀ।
ਹਾਂਜੀ ਹਾਂਜੀ ਹਾਂਜੀ। ਹੂੰ।
ਨਹੀਂ ਸੰਗ ਕੇ।
ਕਿ ਮਾਹੌਲ ਹੁੰਦਾ ਇੱਕ ਘਰ ਦਾ, ਜਿਵੇਂ ਪਿੰਡ ਦਾ ਵਿਚਰਨ ਦਾ, ਤਾਂ ਕੁੜੀਆਂ ਜਿਵੇਂ ਅਕਸਰ ਆਪਾਂ ਘਰਾਂ ਦੇ ਵਿੱਚ ਉੱਥੇ ਉੱਥੇ ਰਹਿੰਦੀਆਂ ਨੇ ਵਿਚਾਰੀਆਂ, ਵੀ ਤਾਂ ਵੀ ਝਿਜਕ ਰਹਿੰਦੀ ਹੈ। ਜਿਵੇਂ ਮੈਂ ਮੈਨੂੰ ਹੁੰਦਾ ਸੀ, ਹੁਣ ਇੰਟਰਵਿਊ ਮੈਨੂੰ ਇਹ ਲੱਗਦਾ ਮੇਰੀ ਹੋ ਰਹੀ ਹੈ ਕਿ ਤੁਹਾਡੀ ਹੋ ਰਹੀ ਹੈ, ਵੀ ਮੈਨੂੰ ਇਹ ਹੁੰਦਾ ਸੀ ਪਹਿਲਾਂ, ਮੈਨੂੰ ਬੜੀ ਡਰ ਲੱਗਦੀ ਸੀ, ਮੈਂ ਸੰਗਦਾ ਹੁੰਦਾ ਸੀਗਾ ਆਲੇ ਦੁਆਲੇ ਤੋਂ।
ਨਹੀਂ ਨਹੀਂ ਜੀ, ਹਾਂਜੀ।
ਅਧਿਆਪਕਾਂ ਦਾ ਵੀ ਕਸੂਰ ਹੁੰਦਾ, ਬੱਚੇ ਨੂੰ ਅੱਗੇ ਨਹੀਂ ਲੈ ਕੇ ਜਾਂਦੇ, ਪੇਸ਼ ਹੀ ਨਹੀਂ ਕਰਿਆ ਜਾਂਦਾ, ਮਤਲਬ ਝਿਜਕ ਉਹਦਾ ਡਰ।
ਨਹੀਂ, ਮੇਰੇ ਅਧਿਆਪਕ ਤਾਂ ਮੈਨੂੰ ਲੈ ਕੇ ਜਾਂਦੇ ਰਹੇ ਸੀ, ਹਾਂਜੀ, ਲੈ ਕੇ ਗਏ ਸੀ ਕਹਿੰਦਾ।
ਹੂੰ ਜੀ।
ਹਾਂਜੀ ਹਾਂਜੀ ਹਾਂ, ਗਏ ਸੀ ਫੰਕਸ਼ਨ।
ਕਰਤਾਰ ਰਮਲੇ ਹੋਣਾ ਦਾ ਉਹ ਗਾਣਾ ਸੁਣਾਓ ਜਿਹੜਾ ਬੜਾ ਵਾਇਰਲ ਹੋਇਆ ਤੁਹਾਡਾ, ਫਾੜ ਮੰਜੇ ਦੀ ਬਾਹੀ ਤੂੰ ਚੁੱਲ੍ਹੇ ਵਿੱਚ ਡਾਲੀ ਵੇ, ਭੱਠੀ ਲਾ ਕੇ ਘਰੇ ਹਮੀਰਾ ਮਿੱਲ ਬੁਲਾਣੀ ਬਣਾ ਲਈ ਵੇ, ਪੀ ਠੇਕੇ ਦੀ ਦਾਰੂ ਸੁਭਾ।
ਉਹ ਠੀਕ ਹੈ ਜੀ, ਹਾਂਜੀ।
ਕਿਉਂ ਜੀ ਕੇਵਲ ਜੀ? ਹਾਂ ਸੁਣਾਓ ਜੀ।
ਹੂੰ।
ਪਾੜ ਮਜੇ ਦੀ ਬਾਹੀ ਤੂੰ ਚੁੱਲ੍ਹੇ ਵਿੱਚ ਲਾ ਲਈ ਵੇ, ਪਾੜ ਮਜੇ ਦੀ ਬਾਹੀ ਤੂੰ ਚੁੱਲ੍ਹੇ ਵਿੱਚ ਲਾ ਲਈ ਵੇ, ਭੱਠੀ ਲਾ ਕੇ ਕਰੇ ਹਮੀਰਾ ਮਿੱਲ ਬਣਾ ਲਈ ਵੇ, ਤੂੰ ਭੱਠੀ ਲਾ ਕੇ ਕਰੇ ਹਮੀਰਾ ਮਿੱਲ ਬਣਾ ਲਈ ਵੇ।
ਉਹ ਪੀ ਠੇਕੇ ਦੀ ਦਾਰੂ ਬਈ, ਪੀ ਠੇਕੇ ਦੀ ਦਾਰੂ ਕਮਲੀਏ, ਪੀ ਠੇਕੇ ਦੀ ਦਾਰੂ ਨੀ ਸੁਬਾ ਕਲੇਜਾ ਵੱਢੀ ਦਾ, ਬੜਾ ਨਜ਼ਾਰਾ ਆਉਂਦਾ ਕਮਲੀਏ ਘਰ ਦੀ ਕੱਢੀ ਦਾ, ਬੜਾ ਨਜ਼ਾਰਾ ਆਉਂਦਾ ਨੀ ਦੇਸੀ ਦਾਰੂ ਕੱਢੀ ਦਾ।
ਆਉਂਦਾ ਦੇਸੀ ਦਾਰੂ ਕੱਢੀ ਦਾ, ਅੱਜ ਕੱਲ੍ਹ ਚੱਕ ਕੇ ਲੈਂਦੇ ਹੋ,
ਜੀ ਜੀ। ਕਿਉਂਕਿ ਜੇ ਗੀਤ ਪਰਿਵਾਰਕ ਆ, ਇੱਕ ਨਸ਼ਿਆਂ ਨੂੰ ਜਿਹੜਾ ਇੱਕ ਘਰ ਵਾਲਾ ਘਰ ਵਾਲੀ ਨੂੰ ਨਸ਼ਿਆਂ ਨੂੰ ਕਹਿ ਰਿਹਾ।
ਪ੍ਰਮੋਟ ਕਰਦਾ ਬਈ ਨਸ਼ਾ ਘਰੇ ਹੀ ਕੱਢ ਲਾਂਗੇ ਹੈ।
ਹਾਂਜੀ ਹਾਂਜੀ।
ਨਹੀਂ ਇਹ ਤਾਂ ਫਿਰ ਪ੍ਰਮੋਟ ਕਰ ਰਿਹਾ ਨਸ਼ੇ ਨੂੰ, ਨਸ਼ੇ ਨੂੰ ਤਾਂ ਪ੍ਰਮੋਟ ਕਰ ਰਿਹਾ ਗਾਣਾ, ਗਾਣਾ ਨਸ਼ੇ ਨੂੰ ਇਹ ਖਿਲਾਫ ਨਹੀਂ ਕਰ ਰਿਹਾ।
ਹੂੰ। ਕਿਵੇਂ ਜੀ?
ਹਾਲਾਂਕਿ ਘਰ ਵਾਲੀ ਤਾਂ ਕਹਿੰਦੀ ਆ,
ਹਾਂ, ਮਤਲਬ ਘਰ ਵਾਲੀ ਰੋਕ ਰਹੀ ਹੈ ਨਾ। ਹਾਂਜੀ ਇੱਕ।
ਮੈਂ ਘਰ ਵਾਲਾ ਕਹਿੰਦਾ ਘਰ ਦੀ ਕੱਢੀ ਦਾ ਨਜ਼ਾਰਾ।
ਅੱਛਾ ਜੀ।
ਅੱਜ ਕੱਲ੍ਹ ਜੇ ਘਰੇ ਕੱਢੋਗੇ ਪੁਲਿਸ ਚੱਕ ਲੈਂਦੀ ਆ, ਹਨਾ।
ਹਾਂਜੀ।
ਮਣੀ ਜੀ ਨਸ਼ਿਆਂ ਨੂੰ ਪ੍ਰਮੋਟ ਕਰਦੇ ਹੋ ਕਿ ਨਸ਼ਿਆਂ ਦੇ ਖਿਲਾਫ ਹੋ?
ਨਹੀਂ ਜੀ, ਖਿਲਾਫ ਆ ਨਸ਼ਿਆਂ ਦੇ।
ਗਾਣਾ ਤੁਸੀਂ ਇਹ ਗਾ ਰਹੇ ਹੋ ਕਿ ਫੜ ਮੰਜੇ ਦੀ ਬਾਈ।
ਗਾਣਾ ਮਤਲਬ ਕਿ ਉਹਦੀ ਘਰ ਵਾਲੀ ਹੈ ਜਿਹੜੀ ਉਹ ਰੋਕ ਰਹੀ ਹੈ ਤੇ ਘਰ ਵਾਲਾ ਕਹਿ ਰਿਹਾ ਨਸ਼ਾ ਕਰਨ ਨੂੰ।
ਹੂੰ ਨਹੀਂ ਹੋਣੇ ਚਾਹੀਦੇ ਨਸ਼ੇ।
ਹਾਂਜੀ, ਮੈਂ ਨਹੀਂ ਹੋਣੇ ਚਾਹੀਦੇ ਜੀ, ਬਹੁਤ ਜ਼ਿਆਦਾ ਪੰਜਾਬ ਜਿਹੜਾ ਨਸ਼ਿਆਂ ਦੇ ਦਲਦਲ ਦੇ ਵਿੱਚ ਫਸ,
ਕਦੇ ਕੋਈ ਘਟਨਾ ਵਾਪਰੀ ਆਲੇ ਦੁਆਲੇ ਤੁਹਾਡੇ?
ਬਹੁਤ ਜ਼ਿਆਦਾ ਵਰ ਵਰਤੀਆਂ ਜੀ, ਹਾਂਜੀ, ਵਾਪਰੀਆਂ।
ਹੂੰ ਜਿਹਨੂੰ ਦੇਖ ਕੇ ਡਰ ਲੱਗਦਾ, ਕੋਈ ਕੋਈ ਇਸ ਤਰ੍ਹਾਂ ਦੀ ਘਟਨਾ ਪਿੰਡ 'ਚ ਜਾਂ ਰਿਸ਼ਤੇਦਾਰੀ 'ਚ ਵਾਪਰੀ ਹੋਵੇ ਜਿਹੜੀ
ਹਾਂਜੀ ਹਾਂਜੀ, ਬਹੁਤ। ਹਾਂਜੀ ਹਾਂਜੀ, ਵਾਪਰੀ ਰਿਸ਼ਤੇਦਾਰੀ।
ਜਿਹਨੂੰ ਲੱਗਦਾ ਹੋਵੇ ਕਿ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਪਿਓ ਪੁੱਤਾਂ ਦੀਆਂ ਅਰਥੀਆਂ ਪਿਓਾਂ ਨੇ ਚੱਕੀਆਂ ਨੇ।
ਨਹੀਂ ਜੀ, ਹਾਂਜੀ। ਹੂੰ। ਨਸ਼ਿਆਂ ਦੇ ਖਿਲਾਫ ਜੀ ਮੈਂ ਗੀਤ ਵੀ ਗਾਇਆ ਇੱਕ। ਹਾਂ ਹਾਂ।
ਅੱਛਾ, ਨਸ਼ਿਆਂ ਦੇ ਖਿਲਾਫ ਵੀ ਗਾਇਆ।
ਚਿੱਟਾ ਕਾਲਾ ਕਰੀ ਜਾਂਦਾ ਰੰਗਲੇ ਪੰਜਾਬ ਨੂੰ, ਪਿੱਛੇ ਜਿਹੇ ਰਿਲੀਜ਼ ਹੋਇਆ।
ਹੂੰ
ਹਾਂਜੀ।
ਚਿੱਟਾ ਕਾਲਾ ਕਰੀ ਜਾਂਦਾ ਰੰਗਲੇ ਪੰਜਾਬ ਨੂੰ।
ਹਾਂਜੀ ਹਾਂਜੀ।
ਗਾਣੇ ਫਿਰ ਤੁਸੀਂ ਆਪ ਲਿਖਦੇ ਹੋ ਜਾਂ?
ਨਹੀਂ ਜੀ, ਗੀਤ ਜਿਵੇਂ ਵੱਖ-ਵੱਖ ਗੀਤਕਾਰ ਨੇ, ਢਾਡੀ ਗੁਰਬਖਸ਼ ਸਿੰਘ ਜੀ ਅਲਬੇਲਾ, ਉਹਨਾਂ ਦੇ ਵੀ ਗੀਤ ਗਾਏ ਨੇ।
ਹੂੰ ਹੂੰ
ਅਸ਼ੋਕ ਸੋਂਡ ਜੀ ਆ ਜਿਨ੍ਹਾਂ ਦਾ ਇਹ ਲਿਖਿਆ ਹੋਇਆ ਗੀਤ ਆ।
ਜੀ,
ਹਾਂਜੀ ਹਾਂ, ਤੇ ਕੁਛ ਮੇਰੇ ਉਸਤਾਦ ਕੇਵਲ ਬੁਰਜ ਵਾਲਾ ਜੀ, ਉਹਨਾਂ ਦੇ ਲਿਖੇ ਹੋਏ।
ਉਹਨਾਂ ਦੇ ਲਿਖੇ ਹੋਏ।
ਹਾਂਜੀ
ਜਿਵੇਂ ਤੁਸੀਂ ਤੁਸੀਂ ਦੋ ਆਵਾਜ਼ਾਂ ਦੇ ਵਿੱਚ ਗਾਉਂਦੇ ਹੋ, ਮੁੰਡੇ ਵਾਲੀ ਤੇ ਕੁੜੀ ਵਾਲੀ ਆਵਾਜ਼।
ਹਾਂਜੀ ਹਾਂਜੀ।
ਜਿਵੇਂ MilanSingh ਜਦੋਂ ਆਈ ਸੀ ਤਾਂ MilanSingh ਨੂੰ ਇਹ ਚਰਚਾ ਚੱਲੀ ਸੀ ਇਹ ਮੁੰਡਾ ਕਿ ਕੁੜੀ ਆ, ਕਦੇ ਤੁਹਾਡੇ ਨਾਲ ਹੋਈ ਹੈ ਚਰਚਾ ਗੱਲ?
ਕਿਸੇ ਨੇ ਕਦੇ ਕਿਹਾ ਹੋਵੇ, ਕਦੇ ਸਟੇਜ ਤੇ ਗਾਉਂਦੇ ਹੋ ਵੀ ਇਹ ਮੁੰਡਾ ਹੋਊਗਾ ਯਾਰ, ਕਿਉਂਕਿ ਮੁੰਡੇ ਤਾਂ ਬਹੁਤ ਗਾਉਂਦੇ ਆ।
ਹਾਂ, ਨਹੀਂ ਕਦੇ। ਹਾਂ, ਨਹੀਂ ਇੰਝ ਤਾਂ ਨਹੀਂ ਉਹਨਾਂ ਨੇ ਕਿਹਾ ਵੀ ਮੁੰਡਾ ਹੈ ਕਿ ਕੁੜੀ, ਕਿਉਂਕਿ ਪਹਿਰਾਵਾ ਆਪਾਂ ਉਹੋ ਜਿਹਾ ਰੱਖਿਆ ਨਾ ਕੁੜੀਆਂ ਵਾਲਾ। ਤੇ ਜਦੋਂ
ਹੂੰ ਪਰ ਨਹੀਂ, ਤੁਹਾਡੀ ਆਵਾਜ਼ ਬੰਦਿਆਂ ਵਰਗੀ ਆ, ਮੁੰਡਿਆਂ ਵਰਗੀ ਆਵਾਜ਼ ਆ।
ਨਹੀਂ ਇੰਝ ਨਹੀਂ, ਉਹ ਐਂ ਕਹਿ ਕਈ ਵਾਰ ਐਂ ਕਹਿ ਦਿੰਦੇ ਸੀ ਸਟੇਜ ਥੱਲੇ ਕੋਈ ਬੰਦਾ ਬਿਠਾਇਆ ਹੋਇਆ ਗਾ ਵੀ ਜਦੋਂ ਉਹ ਦੂਸਰੀ ਆਵਾਜ਼ ਕੱਢ ਰਿਹਾ ਜਾਂ
ਮਤਲਬ ਜਦੋਂ ਤੁਸੀਂ ਗਾ ਰਹੇ ਹੋ ਵੀ ਉਹ ਬੰਦਾ ਪਾਇਆ ਹੋਇਆ। ਪਰ ਤੁਸੀਂ ਦੇਖਿਆ ਕਿਤੇ ਆਲੇ ਦੁਆਲੇ ਮਿਲਨ ਸਿੰਘ ਤੋਂ ਬਾਅਦ, ਮਤਲਬ ਮੈਨੂੰ ਲੱਗਦਾ ਸ਼ਾਇਦ ਕੋਈ ਕੁੜੀ ਹੋਊਗੀ ਜਿਹੜੀ ਇਸ ਤਰ੍ਹਾਂ ਗਾਉਂਦੀ ਹੋਵੇ?
ਹਾਂਜੀ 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 ਹਾਂ। ਨਹੀਂ ਜੀ, ਹਜੇ ਤੱਕ ਵੈਸੇ ਮੈਨੂੰ ਤਾਂ ਨਹੀਂ ਮਿਲੇ, ਪਰ ਜੈਂਟਸ ਤਾਂ ਕਈ ਹੋ ਸਕਦੇ ਨੇ, ਪਰ ਕੁੜੀ ਉਦੋਂ ਬਾਅਦ ਦੇਖਿਆ ਨਹੀਂ ਮੈਂ।
ਹੂੰ ਕੁੜੀ ਨਹੀਂ ਹੈ। ਕਿਵੇਂ ਦੀ ਪਰਫਾਰਮੈਂਸ ਰਹਿੰਦੀ ਜਦੋਂ ਸਟੇਜ ਤੇ ਜਾਂਦੇ ਹੋ ਤੇ ਜਦੋਂ ਤੁਹਾਡੀ ਆਵਾਜ਼ ਇੱਕਦਮ ਬੰਦਾ ਸੁਣਦਾ ਤੇ ਚੌਂਕ ਜਾਂਦੇ ਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵਧੀਆ ਰਹਿੰਦੀ ਜੀ, ਸਾਰੇ ਬਹੁਤ ਵਧੀਆ।
ਹਾਂ, ਚੌਂਕਦੇ ਨੇ ਲੋਕ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ,
ਕੋਈ ਆ ਕੇ ਬਾਅਦ ਚ ਐਪਰੀਸ਼ੀਏਟ ਕਰਦਾ ਹੋਵੇ, ਆ ਕੇ ਹੌਸਲਾ ਦਿੰਦਾ ਹੋਵੇ, ਯਾਰ ਕਮਾਲ ਹੋ ਗਿਆ,
ਬਹੁਤ ਜ਼ਿਆਦਾ ਜੀ, ਬਹੁਤ ਹੌਸਲਾ ਦਿੰਦੇ।
ਹੈਂ, ਕੀ ਕਹਿੰਦੇ ਨੇ?
ਹਾਂਜੀ ਹਾਂ। ਕਈ ਵਾਰ ਪਹਿਲਾਂ ਪਹਿਲਾਂ ਤਾਂ ਜਦੋਂ ਸ਼ੁਰੂਆਤ ਦੇ ਵਿੱਚ ਤਾਂ ਕਾਫੀ ਲੋਕ, ਜਦੋਂ ਮੈਂ ਦੂਸਰੀ ਆਵਾਜ਼ ਕੱਢਦੀ ਸੀ ਤਾਂ ਜ਼ਿਆਦਾ ਉਹਨਾਂ ਨੇ ਹੱਸਣ ਲੱਗ ਜਾਣਾ। ਮੈਂ ਦੇਖਦਾ ਕਈ ਵਾਰ ਮੈਨੂੰ ਆਪਣੇ ਗਾਉਂਦੀ ਗਾਉਂਦੀ ਨੂੰ ਆਪਣੇ ਆਪ ਨੂੰ ਵੀ ਲੱਗਣਾ ਵੀ ਅੰਦਰੋਂ ਹਾਸਾ ਜਿਹਾ ਆ ਜਾਣਾ, ਖੁਸ਼ੀ ਮਿਲਣੀ।
ਹੂੰ ਹਾਂ, ਕਦੇ ਇਹ ਹੋਇਆ ਕਿ ਕਿਤੇ ਕਦੇ ਰਿਸ਼ਤੇਦਾਰੀ 'ਚ ਫੋਨ ਹੀ ਕਰਤਾ ਹੋਵੇ, ਜਿਵੇਂ ਕੇਵਲ ਬਾਈ ਕਹਿੰਦੇ ਸੀ ਕਿ ਜਦੋਂ ਫੋਨ ਕਰਦਾ ਬੰਦੇ ਦੀ ਆਵਾਜ਼ 'ਚ ਹੈਲੋ ਮੈਂ ਗੱਲ ਕਰ ਰਿਹਾ, ਹੈਂ, ਤੇ ਕੁੜੀ ਦੀ ਆਵਾਜ਼ 'ਚ ਬੋਲਤਾ ਕਦੇ ਕਦੇ ਕਿਸੇ ਨੇ ਕਰਾਇਆ ਹੋਵੇ ਫੋਨ ਐ ਕਰਾਉਂਦੇ ਨੇ?
ਹਾਂਜੀ ਹਾਂਜੀ ਹਾਂਜੀ, ਬਹੁਤ ਵਾਰੀ ਹੋਇਆ ਜੀ। ਹਾਂਜੀ ਹਾਂ। ਹੂੰ, ਹਾਂਜੀ ਬਹੁਤ ਵਾਰੀ। ਹਾਂਜੀ ਹਾਂਜੀ, ਬਹੁਤ। ਕਈ ਵਾਰ ਮੈਂ ਵੀ ਕਹਿ ਦਿੰਦੀ, ਕਈ ਵਾਰ ਪ੍ਰੋਗਰਾਮ ਜਾਂ ਚਾਚੇ ਨਾਲ ਕਈ ਵਾਰ ਕਿਸੇ ਨੇ ਛੱਡ ਕਹਿਣਾ ਹੀ ਆ ਵੀ ਹਾਂਜੀ ਗੱਲ ਕਰਾਓ ਗੱਲ, ਕਈ ਵਾਰ ਉਹਨਾਂ ਨੂੰ ਪਤਾ ਨਹੀਂ ਲੱਗਣਾ।
ਹਾਂ,
ਮਣੀ ਪਹਿਲਾਂ ਮੈਨੂੰ ਪੁੱਛਦੇ ਮਣੀ ਬੋਲਦੀ ਹੈ, ਕਹਿੰਦੇ ਅਸੀਂ ਸੋਚਿਆ ਕਿ ਤੇਰਾ ਚਾਚਾ ਬੋਲ।
ਨਹੀਂ, ਜਿਵੇਂ ਹੁਣ ਤੁਸੀਂ ਗੱਲ ਕਰ ਰਹੇ ਹੋ, ਹੁਣ ਤੁਹਾਡੀ ਆਵਾਜ਼ ਕੁੜੀਆਂ ਵਾਲੀ ਟੋਨ ਦੇ ਵਿੱਚ ਆ ਰਹੀ ਹੈ, ਇਹੀ ਗੱਲ ਮਤਲਬ ਮੇਲ ਵੌਇਸ ਦੇ ਵਿੱਚ ਕਰਨੀ ਹੋਵੇ, ਬੰਦੇ ਵਾਲੀ ਆਵਾਜ਼ 'ਚ ਕਰਨੀ ਹੋਵੇ, ਕਿਵੇਂ ਕਰੋਗੇ?
ਹਾਂਜੀ ਹਾਂਜੀ।
ਤੁਹਾਡੀ ਆਵਾਜ਼ ਨੂੰ ਬਦਲਣਾ ਪੈਂਦਾ ਅੰਦਰੋਂ ਗਲੇ 'ਚੋਂ?
ਨਹੀਂ ਜੀ, ਐਂ
ਜਿਵੇਂ ਹੁਣ ਤੁਸੀਂ ਇਸੇ ਗੱਲ ਨੂੰ ਕਹਿਣਾ, ਜਿਹੜੀ ਗੱਲ ਨੂੰ ਮੇਰੇ ਸਵਾਲ ਦੇ ਜਵਾਬ ਨੂੰ ਦੇਣਾ, ਕਿਵੇਂ ਬਦਲੋ ਮਾੜਾ ਜਿਹਾ ਥੋੜ੍ਹਾ ਦੱਸਿਓ, ਜਿਵੇਂ ਹੁਣ ਤੁਸੀਂ ਇਹੀ ਗੱਲ ਕਹਿਣੀ ਹੈ,
ਹਾਂਜੀ ਬਦਲਣਾ ਤਾਂ ਪੈਂਦਾ ਹੀ ਅਕਸਰ। ਹਾਂਜੀ ਬਾਈ ਜੀ ਕਿਵੇਂ ਹੋ?
ਇਹ ਥੋੜ੍ਹਾ ਚੇਂਜ ਕਰਨਾ ਪੈਂਦਾ।
ਹਾਂਜੀ।
ਇਹਦਾ ਵੀ ਕੋਈ ਰਿਆਜ਼ ਆ ਗਲੇ ਦਾ?
ਰਿਆਜ਼ ਤਾਂ ਦੇਖੋ ਜੀ ਕਰਨਾ ਹੀ ਪੈਂਦਾ ਕਲਾ।
ਵੀ ਮੰਨ ਲਓ ਜਿਵੇਂ ਟੋਨ ਹੈ, ਮੰਨ ਲਓ ਹੁਣ ਮੈਂ ਇੱਕ ਇੱਕ ਟੋਨ ਤੇ ਬੋਲ ਰਿਹਾ, ਮੇਰੀ ਜਿਹੋ ਜਿਹੀ ਆਵਾਜ਼ ਹੈਗੀ ਆ, ਹਾਲਾਂਕਿ ਮੇਰੀ ਆਵਾਜ਼ ਵੀ ਕਹਿ ਦਿੰਦੇ ਸੀ ਇਹ ਕੁੜੀਆਂ ਵਰਗੀ ਆਵਾਜ਼ ਜਦੋਂ ਪਹਿਲਾਂ ਹੁੰਦਾ ਸੀ, ਮਤਲਬ ਉਹਦਾ ਰਿਆਜ਼ ਤਾਂ ਕਰਨਾ ਹੀ ਪੈਂਦਾ ਉਹ।
ਹਾਂਜੀ ਹਾਂਜੀ ਹਾਂਜੀ। ਹੂੰ। ਮਤਲਬ ਮੈਂ ਰਿਆਜ਼ ਤਾਂ ਹਰ ਰੋਜ਼ ਹੀ ਕਰਦੀ ਹਾਂ ਜੀ, ਜਿਵੇਂ ਵੈਸੇ ਇੱਕ ਸਿੰਗਰ ਕਰਦਾ ਹੁੰਦਾ ਹੈ ਨਾ, ਕੋਈ ਐਂ ਨਹੀਂ ਵੀ ਮੈਂ ਦੋ ਆਵਾਜ਼ਾਂ ਕੱਢਦੀ ਹਾਂ ਵੀ ਸਪੈਸ਼ਲ ਵੀ ਦੋ ਆਵਾਜ਼ਾਂ ਵਾਸਤੇ ਅੱਡੋ ਅੱਡ ਰਿਆਜ਼ ਹੁੰਦੀ ਆ, ਰਿਆਜ਼ ਤਾਂ ਇੱਕ ਹੀ ਹੈ ਜੀ।
ਹੂੰ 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 ਨਹੀਂ, ਸੁਰ ਦਾ ਤਾਂ ਫਰਕ ਪੈਂਦਾ ਹੀ ਹੋਊਗਾ।
ਹਾਂਜੀ। ਸੁਰ ਦਾ ਹਾਂਜੀ ਪੈਂਦਾ ਹੀ, ਉਹ ਗ੍ਰਾਮ 'ਚ ਗਾਉਣਾ ਆਪਾਂ ਹੈ ਨਾ, ਹੂੰ, ਥੱਲੇ ਗ੍ਰਾਮ 'ਚ ਜਾਣਾ, ਉੱਪਰ ਸੁਰ 'ਚ ਜਾਣਾ, ਸਾਹ 'ਚ ਜਾਣਾ।
ਹੂੰ
ਹਾਂਜੀ।
ਹੂੰ ਇਹਦੀ ਪ੍ਰੈਕਟਿਸ ਰਹਿੰਦੀ ਹੈ ਨਾਲ ਦੀ ਨਾਲ।
ਹੂੰ। ਹਾਂਜੀ ਹਾਂਜੀ।
ਜਿਵੇਂ ਤੁਹਾਡਾ ਇਹ ਗੀਤ ਜਿਹੜਾ ਆ ਫਾੜ ਮੰਜੇ ਦੀ ਬਾਹੀ, ਭੱਠੀ ਲਾ ਕੇ ਘਰੇ ਹਮੀਰਾ, ਮਿੱਲ ਬਣਾ ਲਈ ਵੇ ਹਨਾ, ਪੀ ਠੇਕੇ ਦੀ ਦਾਰੂ ਸੁਬਾਹ ਕਲੇਜਾ ਵੱਢੀ ਦਾ, ਬੜਾ ਨਜ਼ਾਰਾ ਆਉਂਦਾ ਕਮਲੀਏ ਘਰ ਦੀ ਕੱਢੀ ਦਾ, ਬੜਾ ਵਾਇਰਲ ਹੋਇਆ।
ਹਾਂਜੀ। ਹੂੰ। ਹਾਂਜੀ।
ਰਾਣੇ ਰਣਵੀਰ ਹੋਣਾ ਨੇ ਵੀ ਸ਼ੇਅਰ ਕੀਤਾ ਸੀ ਕਹਿੰਦੇ ਇਹ।
ਹਾਂਜੀ ਹਾਂਜੀ, ਉਹਨਾਂ ਨੇ ਗ- ਮੇਰਾ ਗੀਤ ਇੱਕ ਕਰਿਆ ਸੀ ਸ਼ੇਅਰ ਜੀ, ਉਹ ਹੋਰ ਗੀਤ ਸੀਗਾ। ਹਾਂਜੀ।
ਕਿਹੜਾ ਗਾਣਾ ਸੀ ਉਹ?
ਉਹ ਸੀਗਾ ਰਾਣੀ ਸੁੰਦਰਾ ਨੀ, ਉਹਨਾਂ ਬਣਾਇਆ ਹੋਇਆ ਸੀ ਰਾਣੀ ਸੁੰਦਰਾ ਨੇ।
ਖੈਰ ਮੰਗਣੇ ਤੂੰ ਮੇਲੇ ਸਾਡੇ ਆ ਗਿਆ, ਜਾਦੂ ਸੁੰਦਰਾ ਰਾਣੀ ਦੇ ਉੱਤੇ ਪਾ ਗਿਆ। ਹੁਣ ਕੀਲ ਕੇ ਪਟਾਰੀ ਵਿੱਚ ਪਾ ਲੈ ਜੋਗੀਆ, ਪਾ ਲੈ ਜੋਗੀਆ ਵੇ ਮੈਨੂੰ ਸਦਾ ਲਈ ਤੂੰ, ਸਦਾ ਲਈ ਤੂੰ ਆਪਣੀ ਬਣਾ ਲੈ ਜੋਗੀਆ, ਸਦਾ ਲਈ ਤੂੰ ਆਪਣੀ ਬਣਾ ਲੈ ਜੋਗੀਆ।
ਓਏ ਅਸੀਂ ਸਭ ਨੂੰ ਪਿਆਰ ਸਦਾ ਕਰਦੇ ਨੀ ਰਹਿੰਦੇ, ਮਾੜਿਆਂ ਕੰਮਾਂ ਤੋਂ ਸਦਾ ਡਰਦੇ। ਐਵੇਂ ਦੇਖ ਕੇ ਫਕੀਰਾਂ ਨੂੰ ਨਾ ਡੋਲ ਰਾਣੀਏ, ਡੋਲ ਰਾਣੀਏ ਨੀ ਬੋਲ ਭਗਤਾਂ ਨੂੰ, ਭਗਤਾਂ ਨੂੰ ਮੰਦੜੇ ਨਾ ਬੋਲ ਰਾਣੀਏ ਨੀ ਬੋਲ, ਫਕਰਾਂ ਨੂੰ ਮੰਦੜੇ ਨਾ ਬੋਲ ਰਾਣੀਏ।
ਹੂੰ ਜਿਵੇਂ ਰਾਣਾ ਰਣਵੀਰ ਹੋਣਾ ਨੇ ਤੁਸੀਂ ਕਿਹਾ ਕਿ ਗਾਣੇ ਤੁਹਾਡੇ ਸ਼ੇਅਰ ਕੀਤੇ, ਉਦੋਂ ਬਾਅਦ ਚਰਚਾ ਚੱਲੀ, ਲੋਕਾਂ ਲੋਕਾਂ ਨੇ ਪੁੱਛਿਆ
ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੱਲੀ। ਹਾਂਜੀ, ਕਾਫੀ ਫੋਨ ਆਏ ਜੀ ਮੈਨੂੰ ਬਹੁਤ ਜ਼ਿਆਦਾ।
ਜਦੋਂ ਤੁਹਾਨੂੰ ਪ੍ਰੋਗਰਾਮ ਤੇ ਬੁਲਾਉਂਦੇ ਉਦੋਂ ਕੀ ਕਹਿ ਕੇ ਬੁਲਾਉਂਦੇ?
ਉਦੋਂ ਜਦੋਂ ਮੈਨੂੰ ਫੋਨ ਆਉਂਦਾ ਜੀ, ਅਕਸਰ ਹੀ ਕਹਿੰਦੇ ਨੇ ਉਹ ਕੁੜੀ ਦੋ ਆਵਾਜ਼ਾਂ ਵਾਲੀ ਕੁੜੀ ਬੋਲ ਰਹੀ ਹੈ।
ਹੂੰ ਕਦੇ ਕਿਸੇ ਹੋਰ ਜਿਹੜੇ ਦੁਗਾਣਾ ਜੋੜੀ ਨੇ ਕਦੇ ਰੋਸਾ ਨਹੀਂ ਕੀਤਾ ਕਿਸੇ ਨੇ ਵੀ ਸਾਡਾ ਕੰਮ ਇੱਕ ਇੱਕ ਬੰਦੇ ਖੋਹ ਕੇ ਲੈ ਗਿਆ?
ਹਾਂਜੀ। ਨਹੀਂ ਜੀ, ਫਿਲਹਾਲ ਕੋਈ
ਜਿਵੇਂ ਅਕਸਰ ਰੌਲਾ ਪੈ ਜਾਂਦਾ ਦੁਗਾਣਾ ਜੋੜੀਆਂ ਦਾ।
ਨਹੀਂ। ਨਹੀਂ ਜੀ, ਇੱਕ ਵਾਰੀ ਮੈਨੂੰ ਮਤਲਬ ਦੱਸਦੀ ਹਾਂ, ਸਟੇਜ 'ਤੇ ਆਪਣੇ ਗੁਲਸ਼ਨ ਜੀ, ਕੀ ਨਾਮ ਜੀ, ਗੁਲਸ਼ਨ ਕੋਮਲ ਜੀ ਮਿਲੇ ਸੀਗੇ।
ਹੂੰ
ਉਹਨਾਂ ਨੇ ਮੈਨੂੰ ਗੱਲ ਕਹੀ ਜੀ, ਉਹ ਉਹਨਾਂ ਦਾ ਪ੍ਰੋਗਰਾਮ ਹਜੇ ਹੋਣਾ ਸੀਗਾ ਅਤੇ ਮੈਂ ਗਾ ਰਹੀ ਸੀ, ਉੱਧਰੋਂ ਉਹ ਆ ਗਏ ਅਤੇ ਮੈਨੂੰ ਜਦੋਂ ਮੈਂ ਦੋ ਆਵਾਜ਼ਾਂ 'ਚ ਗੀਤ ਗਾਇਆ ਅਤੇ ਉਹ ਮੈਨੂੰ ਕਹਿੰਦੇ ਵੀ ਬਹੁਤ ਵਧੀਆ ਬੇਟਾ, ਜੋ ਕੁਛ ਅਸੀਂ ਨਹੀਂ ਕਰ ਸਕੇ ਉਹ ਥੋਥੋਂ ਹੋ ਗਿਆ, ਕਹਿੰਦੇ ਤੁਸੀਂ ਕਰਤਾ ਜੀ।
ਹੂੰ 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 ਦੋ ਆਵਾਜ਼ਾਂ ਨਾਲ ਗਾਉਣਾ ਨਹੀਂ, ਜਿਵੇਂ ਦੋ ਦੁਗਾਣਾ ਜੋੜੀਆਂ ਦਾ ਰੌਲਾ ਪੈ ਜਾਂਦਾ, ਮਤਲਬ ਸਾਲ ਗਾਇਆ, ਦੋ ਸਾਲ ਗਾਇਆ, ਉਸ ਤੋਂ ਬਾਅਦ ਮਤਲਬ ਪੂਰਾ ਚੱਲਦਾ ਰੌਲਾ, ਕੁੜੀ ਕਹਿੰਦੀ ਹੈ ਕਿ ਮੇਰੇ ਪੈਸੇ ਮਾਰਤੇ, ਮੇਰਾ ਸ਼ੋਸ਼ਣ ਹੋ ਗਿਆ, ਅੱਡ ਹੋ ਜਾਂਦੇ ਆ।
ਹਾਂਜੀ ਹਾਂਜੀ ਹਾਂ। ਹੂੰ।
ਇਸ ਡਰ ਚੋਂ ਤਾਂ ਨਹੀਂ ਕਿਤੇ ਤੁਸੀਂ ਆਪ ਹੀ ਦੋ ਆਵਾਜ਼ਾਂ ਗਾਉਣ ਲੱਗ ਗਏ ਵੀ ਕਾਹਨੂੰ ਮੈਂ ਕੁੜੀ ਆ ਤੇ ਮੈਨੂੰ ਜੇ ਕਿਸੇ ਨਾਲ ਗਾਉਂਗੀ ਰੌਲਾ ਪਊਗਾ, ਕੱਲ੍ਹ ਨੂੰ ਆਪਦਾ ਹੀ ਆਪਦੀ ਆਵਾਜ਼ ਕੱਢ ਲੈਂਦੇ ਬੰਦਿਆਂ ਵਾਲੀ?
ਨਹੀਂ ਚਲੋ ਜੀ, ਐਂ ਤਾਂ ਹੋ ਹੀ ਸਕਦਾ ਕਈ ਜੋੜੀਆਂ ਟੁੱਟੀਆਂ। ਮੈਂ ਤਾਂ ਚਲੋ ਪਰਮਾਤਮਾ ਅੱਗੇ ਆਪਾਂ ਅਰਦਾਸ ਕਰਦੇ ਵੀ ਨਾ ਹੀ ਕਿਸੇ ਦੀ ਜੋੜੀ ਟੁੱਟੇ, ਪਰ ਜੇ ਆਪਾਂ ਦੇਖਦੇ ਹਾਂ ਤਾਂ ਇਹ ਕਾਫੀ ਹੁੰਦਾ ਜੀ।
ਹੂੰ
ਵੈਸੇ ਇੱਕ ਜਿਹੜੀ ਲੇਡੀਜ਼ ਆ ਹੈ ਨਾ ਗਾਉਣ ਵਾਲੀ, ਉਹਨਾਂ ਨਾਲ ਵੈਸੇ ਹੀ ਐਂ ਹੁੰਦਾ ਹੈਗਾ।
ਧੱਕਾ ਹੋ ਜਾਂਦਾ।
ਹਾਂਜੀ ਹਾਂਜੀ ਹਾਂ।
ਹੂੰ
ਅਤੇ ਪਰ ਜਦੋਂ ਮੈਨੂੰ ਉਹਨਾਂ ਨੇ ਗੁਲਸ਼ਨ ਕੋਮਲ ਜੀ ਨੇ ਕਿਹਾ ਤਾਂ ਮੈਂ ਦੂਜਾ ਮੈਨੂੰ ਉਹਨਾਂ ਇੱਕ ਹੌਸਲਾ ਵਧਿਆ ਕਿ ਕੀ ਪਤਾ ਉਹਨਾਂ ਨੇ ਤਾਂ ਹੀ ਇੰਝ ਆਖਿਆ ਹੋਵੇ ਵੀ ਜੋ ਕੁਛ ਸਾਥੋਂ ਨਹੀਂ ਹੋਇਆ ਉਹ ਤੁਸੀਂ ਕਰ ਦਿੱਤਾ ਜੀ।
ਹੂੰ ਵੀ ਜਿਹੜਾ ਅਸੀਂ ਇਕੱਲੇ ਨਹੀਂ ਗਾ ਸਕੇ ਤੁਸੀਂ ਇਕੱਲੇ ਗਾ ਲਿਆ।
ਹਾਂਜੀ ਹਾਂਜੀ ਹਾਂਜੀ, ਉਹ ਉਹਨਾਂ ਨੂੰ ਕੋਈ ਇਤਰਾਜ਼ ਹੋਵੇ ਜੀ ਹੈ ਨਾ, ਉਹਨਾਂ ਦੀ ਵੀ ਜੋੜੀ, ਕਿਉਂਕਿ ਸੁਰਿੰਦਰ ਸ਼ਿੰਦਾ ਜੀ ਨਾਲ ਬਹੁਤ ਹਿੱਟ ਰਹੀ ਆ, ਕਈ ਕਲਾਕਾਰਾਂ ਦੇ ਨਾਲ ਗਾਇਆ ਉਹਨਾਂ ਨੇ, ਮਾਣਕ ਸਾਹਿਬ ਨਾਲ ਵੀ ਗਾਇਆ।
ਹੂੰ ਹੂੰ ਤੁਸੀਂ ਕਿਹਨੂੰ ਵੱਧ ਗਾਉਣੇ ਹੋ?
ਮੈਂ ਜ਼ਿਆਦਾ ਅਮਰਜੋਤ ਚਮਕੀਲਾ, ਮੁਹੰਮਦ ਸਦੀਕ, ਪੁਰਾਣੇ ਸਿੰਗਰਾਂ ਨੂੰ। ਹਾਂਜੀ, ਜਮਲਾ ਜੱਟ, ਜਮਲਾ ਜੱਟ ਜੀ।
ਮਾਮਾ ਸਦੀਕ ਜਮਲਾ ਜੱਟ ਜੀ ਨੂੰ ਵੀ ਗਾਇਆ ਉਹਨਾਂ ਦੀ ਆਵਾਜ਼ ਦੇ ਵਿੱਚ ਜਾਂ ਜਾਂ ਹੋਰ?
ਹਾਂਜੀ ਹਾਂਜੀ। ਨਹੀਂ, ਆਵਾਜ਼ ਆਪਣੀ ਹੈ ਜੀ, ਚਲੋ ਹਾਂਜੀ, ਉਹਨਾਂ ਦੇ ਗੀਤ ਗਾ ਲੈਂਦੇ ਹਾਂ।
ਹੂੰ ਕੋਈ ਗਾਣਾ ਸੁਣਾਓਗੇ ਜਮਲਾ ਜੱਟ ਜੀ ਦਾ?
ਹਾਂਜੀ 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 ਹਾਂ। ਜਗਤੇ ਨੂੰ ਛੱਡ ਕੇ ਤੂੰ ਭਗਤੇ ਨੂੰ ਕਰ ਲੈ ਨੀ, ਜਨ ਤੇਰਾ ਹੋਣਾ ਏ ਸਹਾਈ।
ਹੂੰ
ਉਹ ਜਗਤੇ ਨੂੰ ਛੱਡ ਕੇ ਤੂੰ ਭਗਤੇ ਨੂੰ ਕਰ ਲੈ, ਨੀ ਜੈਨ ਤੇਰਾ ਹੋਣਾ ਏ ਸਹਾਈ, ਨੀ ਜਿੰਦੀਏ ਜੈਨ ਤੇਰਾ ਹੋਣਾ ਏ ਸਹਾਈ।
ਹੂੰ
ਜਗਤੇ ਦੇ ਵਸ ਕੇ ਬਥੇਰਾ ਚਿਰ ਵੇਖਿਆ, ਭਗਤ ਦੀ ਕੀ ਰਸ਼ਨਾਈ ਵੇ ਜੋਗੀਆ, ਭਗਤ ਦੀ ਕੀ ਰਸ਼ਨਾਈ। ਹਾਂ,
ਮੀਰਾ ਤੇ ਕਮਾਲੀ ਮਾਈ ਲੋਈ ਰੰਗ ਰਤੜੀ, ਲੈ ਗਈਆਂ ਨੇ ਕਰਕੇ ਕਮਾਈ। ਉਹ ਮੀਰਾ ਤੇ ਕਮਾਲੀ ਮਾਈ ਲੋਈ ਰੰਗ ਰਤੜੀ, ਲੈ ਗਈਆਂ ਨੇ ਕਰਕੇ ਕਮਾਈ, ਨੀ ਜਿੰਦੀਏ ਲੈ ਗਈਆਂ ਨੇ ਕਰਕੇ ਕਮਾਈ।
ਵੇ ਇਹ ਗੱਲ ਪਹਿਲਾਂ ਕਿਤੇ ਜੰਮਦੀ ਨੂੰ ਦੱਸਦਾ ਵੇ, ਮੈਂ ਕਾਹਤੋਂ ਉਮਰ ਗਵਾਈ ਵੇ ਜੋਗੀਆ, ਮੈਂ ਕਾਹਤੋਂ ਉਮਰ ਗਵਾਈ। ਹਾਂ,
ਕਿਆ ਬਾਤ ਹੈ। ਇਹ ਜਗਤੇ ਨੂੰ ਤੇ ਭਗਤੇ ਨੂੰ ਜਾਣ ਕੇ ਕਿਹਾ, ਮੇਰਾ ਨਾਮ ਭਗਤਾ ਨਾ, ਮੈਨੂੰ ਭਗਤਾ ਕਹਿ ਦਿੰਦੇ ਆ, ਜਗਤੇ ਨੂੰ ਛੱਡ ਕੇ ਹੈਪੀ ਭਗਤਾ।
ਹਾਂਜੀ ਜੀ।
ਮੈਂ ਤਾਂ ਸੋਚ ਰਿਹਾ ਸੀ ਕਿ ਵੈਸੇ ਹੀ ਸੁਣਾਤਾ, ਵੈਸੇ ਹੀ ਸੁਣਾਤਾ।
ਨਹੀਂ ਨਹੀਂ ਜੀ, ਵੈਸੇ ਹੀ ਸੁਣਾਤਾ। ਹਾਂਜੀ ਹਾਂਜੀ।
ਕਦੇ ਇੱਕ ਸਟੇਜ ਦੇ ਉੱਤੇ ਗਏ ਹੋ, ਕੋਈ ਦੁਗਾਣਾ ਜੋੜੀ ਗਾ ਰਹੀ ਹੋਵੇ ਜਾਂ ਹੋਰ ਦੁਗਾਣਾ ਜੋੜੀਆਂ ਆਈਆਂ ਹੋਣ ਤਾਂ ਉੱਥੇ ਤੁਸੀਂ ਚਲੇ ਗਏ ਹੋਣ, ਤੁਹਾਨੂੰ ਕਹਿਤਾ ਵੀ ਨਹੀਂ ਤੁਸੀਂ ਨਹੀਂ ਗਾਉਣਾ, ਰੋਕਿਆ ਕਦੇ ਕਿਸੇ ਨੇ?
ਨਹੀਂ ਜੀ, ਰੋਕਿਆ ਤਾਂ ਨਹੀਂ ਹੈਗਾ। ਕਈ ਥਾਵਾਂ 'ਤੇ ਚਲੋ ਅਸੀਂ ਪਹਿਲਾਂ ਸੰਘਰਸ਼ 'ਚ ਹਰ ਇੱਕ ਨਹੀਂ ਹੁੰਦਾ, ਟਾਈਮ ਨਹੀਂ ਮਿਲਣਾ ਹੈ ਨਾ, ਤਾਂ ਉਵੇਂ ਕਈ ਵਾਰ ਵਾਪਸ ਵੀ ਮੁੜਨਾ ਪਿਆ।
ਹੂੰ ਮੁੜਨਾ ਪੈਂਦਾ।
ਹਾਂਜੀ ਹਾਂਜੀ
ਹੂੰ ਪੈਸੇ ਕਿੰਨੇ ਲੈਂਦੇ ਹੋ ਤੁਸੀਂ? ਕਿਉਂਕਿ ਤੁਸੀਂ ਤਾਂ ਦੋ ਆਵਾਜ਼ਾਂ 'ਚ ਗਾਉਣੇ ਹੋ, ਦੋ ਜਣਿਆਂ ਦੇ ਪੈਸੇ ਲੈਂਦੇ ਹੋ, ਦੋ ਆਵਾਜ਼ਾਂ ਦੇ ਪੈਸੇ ਲੈਂਦੇ ਹੋ ਕਿ ਇੱਕ ਆਵਾਜ਼ ਦੇ ਹੀ?
ਹਾਂਜੀ। ਪੈਸੇ, ਹਾਂਜੀ, ਪੈਸੇ ਨਹੀਂ ਜੀ, ਪੈਸੇ ਤਾਂ ਨਹੀਂ ਹੁੰਦੇ ਜੀ।
ਨਹੀਂ ਹੁੰਦੇ ਆ। ਨਹੀਂ ਕਈ ਵਾਰੀ ਕਹਿੰਦਾ ਨਾ ਵੀ ਅਸੀਂ ਤਾਂ ਦੋ ਗਾਣਾ ਜੋੜੀ ਆ ਰਹੇ ਜੀ, ਦੋਵਾਂ ਦੇ ਹਿਸਾਬ ਨਾਲ ਪੈਸੇ ਲਵਾਂਗੇ।
ਨਹੀਂ ਨਹੀਂ ਜੀ, ਪੈਸੇ ਕੋਈ ਪੱਕੀ ਪੇਮੈਂਟ ਨਹੀਂ ਰੱਖੀ ਹੈਗੀ, ਜਿਵੇਂ ਕੋਈ ਜਿਹੋ ਜਿਹਾ ਪ੍ਰੋਗਰਾਮ ਹੁੰਦਾ ਉਹ ਜਿਹਾ ਕਰ ਲੈਂਦੇ ਉਵੇਂ।
ਹੂੰ
ਹਾਂਜੀ।
ਜਿਵੇਂ ਪਹਿਲਾਂ ਇਹ ਹੋ ਗਿਆ ਸੀਗਾ, ਮਤਲਬ ਜਿਵੇਂ ਤੁਸੀਂ ਦੀਦਾਰ ਸੰਧੂ ਨੂੰ ਗਾਉਂਦੇ ਹੋ, ਮੁਹੰਮਦ ਸਦੀਕ ਨੂੰ ਗਾ ਲੈਂਦੇ ਹੋ, ਹਨਾ, ਤਾਂ ਯਮਲਾ ਜੱਟ ਜੀ ਨੂੰ ਗਾ ਲੈਂਦੇ ਹੋ, ਕਦੇ ਇਹ ਹੋਇਆਗਾ ਜਿਵੇਂ ਜਿਵੇਂ ਮੁਹੰਮਦ ਸਦੀਕ ਜੀ ਹੈਗੇ, ਤੁਸੀਂ ਉਹਨਾਂ ਦੇ ਗਾਣੇ ਗਾਉਂਦੇ ਹੋ, ਅਗਲੇ ਨੇ ਕਿਹਾ ਵੀ ਮੇਰੇ ਗਾਣੇ ਤੁਸੀਂ ਕਿਉਂ ਗਾ ਰਹੇ ਹੋ, ਵੀ ਮੇਰੀ ਆਵਾਜ਼ 'ਚ?
ਹੂੰ। ਹਾਂਜੀ ਜੀ। ਹੂੰ ਹੂੰ। ਨਹੀਂ ਜੀ, ਕੋਈ।
ਮਿਲੇ ਹੋ ਮੁਹੰਮਦ ਸਦੀਕ ਉਹਨਾਂ ਨੂੰ
ਹਾਂਜੀ, ਉਹ ਸਟੇਜ 'ਤੇ ਇਕੱਠੇ ਹੋਏ ਆ ਜੀ ਕਈ ਵਾਰ। ਹਾਂਜੀ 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 ਹਾਂਜੀ।
ਗਾਉਂਦੇ ਹੋਏ? ਐਪਰੀਸ਼ੀਏਟ ਕੀਤਾ ਉਹਨਾਂ ਨੇ ਤੁਹਾਨੂੰ ਦੋ ਆਵਾਜ਼ਾਂ ਕਰਕੇ?
ਬਹੁਤ ਬਹੁਤ ਵਧੀਆ ਜੀ।
ਉਹਨਾਂ ਨੇ ਨਹੀਂ ਕਿਹਾ ਵੀ ਕੁੜੀਏ ਆਇਆ ਮੇਰੇ ਨਾਲ ਵੀ ਗਾ ਲਿਆ ਕਰ?
ਹਾਂਜੀ। ਨਹੀਂ, ਚੇਂਜ ਤਾਂ ਨਹੀਂ ਆਖਿਆ।
ਕਿਸੇ ਸਿੰਗਰ ਨੇ, ਵੱਡੇ ਸਿੰਗਰ ਨੇ ਕਦੇ ਮਿਲੇ ਹੋ ਕਿਸੇ ਨੂੰ?
ਹਾਂਜੀ, ਕਾਫੀ ਸਿੰਗਰਾਂ ਨੇ ਆਖਿਆ।
ਕਿਹੜੇ ਕਿਹੜੇ ਸਿੰਗਰ?
ਆਪਣੇ ਹਰਿੰਦਰ ਸੰਧੂ ਜੀ, ਮੈਂ ਗਾ ਰਹੀ ਸੀ ਸਟੇਜ 'ਤੇ, ਉਹਨਾਂ ਦਾ ਬਾਅਦ 'ਚ ਪ੍ਰੋਗਰਾਮ ਸੀ, ਤਾਂ ਉਹਨਾਂ ਨੇ ਬਕਾਇਦਾ ਬੋਲਿਆ ਕਿ ਦੋ ਵਾਰ ਦਸ ਕੁੜੀ ਗਾ ਰਹੀ ਆ।
ਹੂੰ ਹੂੰ
ਹਾਂਜੀ, ਬਹੁਤ ਵਧੀਆ ਉਹਨਾਂ ਨੇ ਮੈਨੂੰ ਮੰਨਿਆ, ਜਾਣੀ ਕਿ ਬਹੁਤ ਉਹਨਾਂ ਨੂੰ ਖੁਸ਼ੀ ਹੋਈ, ਹੌਸਲਾ ਦਿੱਤਾ ਕਿ ਅੱਗੇ ਵਧ।
ਹੋਰ ਕੋਈ ਸਿੰਗਰ
ਹਾਂਜੀ, ਹੋਰ ਗਾਉਂਦਿਆਂ ਤੋਂ ਕਈ ਜਿਵੇਂ ਬਲਕਾਰ ਅਣਖੀਲਾ ਜੀ, ਉਹ ਵੀ ਬਹੁਤ ਵਧੀਆ।
ਜੀ, ਉਹਨਾਂ ਨੇ ਵੀ ਐਪਰੀਸ਼ੀਏਟ ਕੀਤਾ।
ਹਾਂਜੀ, ਹਾਂ ਹਾਂਜੀ, ਹੌਸਲਾ ਦਿੱਤਾ।
ਕਬੱਡੀ ਤੇ ਵੀ ਗਾਣਾ ਗਾਇਆ ਤੁਸੀਂ,
ਕਬੱਡੀ 'ਤੇ ਹਾਂਜੀ ਗਾਇਆ ਜੀ।
ਸੁਣਾਓਗੇ ਕਬੱਡੀ ਵਾਲਾ ਗਾਣਾ?
ਕਹਿਣ ਕਬੱਡੀ ਖੇਡਣੀ ਐ ਜਿਵੇਂ ਪੇੜ ਨਿਸ਼ਾਨਾਂ ਦੇ, ਫੁੱਲ ਖੁਰਾਕਾਂ ਖਾ ਕੇ ਗੱਜਣ ਵਿੱਚ ਮੈਦਾਨਾਂ ਦੇ, ਨਾਲੇ ਮਿਹਨਤ ਲਾਉਣੀ ਪੈਂਦੀ ਏ, ਕੰਮ ਨਹੀਂ ਸੁਖਾਲਾ ਵੇ। ਤੂੰ ਨਸ਼ੇ ਛੱਡ ਜੇ ਬਣਨਾ ਗਾਜੇ ਆੜੀਆਂ ਕਾਲਾ ਵੇ, ਤੂੰ ਨਸ਼ੇ ਛੱਡ ਜੇ ਬਣਨਾ ਗਾਜੇ ਆੜੀਆਂ ਕਾਲਾ ਵੇ।
ਉਹ ਕੱਲ ਹਾਰ ਕੇ ਆਏ ਆ ਥੋੜੇ ਜੇ ਪੈਂਟਾਂ ਤੇ, ਨਿੱਤ ਪੋਸਟਰ ਪੜਦਾ ਹਾਂ ਮੈਂ ਟੂਰਨਾਮੈਂਟਾਂ ਦੇ।
ਹੂੰ।
ਉਹ ਬੱਲੇ ਬੱਲੇ ਆਖਣਗੇ ਜੋ ਕਰਦੇ ਝੇਡਾਂ ਨੀ, ਬੱਲੇ ਬੱਲੇ ਆਖਣਗੇ ਜੋ ਕਰਦੇ ਝੇਡਾਂ ਨੀ। ਹਰਜੀਤ ਵਾਂਗ ਜਦ, ਹਰਜੀਤ ਵਾਂਗਰਾਂ ਫੁਰਤੀ ਨਾ ਮੈਂ ਪਾਈਆਂ ਰੇਡਾਂ ਨੀ, ਹਰਜੀਤ ਵਾਂਗ ਜਦ ਫੁਰਤੀ ਨਾ ਮੈਂ ਪਾਈਆਂ ਰੇਡਾਂ ਨੀ।
ਪਿੰਡ ਬਾਰੇ ਦੱਸੋ ਕੁਛ ਤੁਸੀਂ ਆਪਣੇ, ਬਾਬੂ ਰਜਬ ਅਲੀ ਹੋਣਾ ਦਾ ਪਿੰਡ ਹੈ।
ਹਾਂਜੀ, ਪਿੰਡ ਸਾਹੋਕੇ। ਬਾਬੂ ਰਜਬ ਅਲੀ ਜੀ ਨੇ ਕਿਹਾ ਸੀ ਮੇਰੀ ਸਾਹੋ ਨਗਰੀ ਜੀ ਇੰਦਰ ਦੀ ਇੰਦਰਾਪੁਰੀ ਤੋਂ ਸੋਹਣੀ। ਜਦੋਂ ਵੀ ਅਸੀਂ ਕਿਤੇ ਪ੍ਰੋਗਰਾਮ ਤੇ ਜਾਂਦੇ ਜਾਂ ਜਾਂਦੇ ਹਾਂ, ਉਹ ਕਹਿੰਦੇ ਤੁਹਾਡਾ ਬਾਬੂ ਰਜਬ ਅਲੀ ਵਾਲਾ ਪਿੰਡ ਆ।
ਹੂੰ।
ਹਾਂਜੀ, ਇੱਕ ਤੁਸੀਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ।
ਖੁਸ਼ੀ ਹੁੰਦੀ ਆ?
ਹਾਂਜੀ।
ਕਦੇ ਬਾਬੂ ਰਜਬ ਅਲੀ ਹੋਣਾ ਨੂੰ ਗਾਇਆ ਜਾਂ ਕਵਿਸ਼ਰੀ ਉਹਨਾਂ ਦੀ ਕਦੇ ਕੋਈ?
ਹਾਂਜੀ ਹਾਂ, ਹਾਂਜੀ ਹਾਂਜੀ ਗਾਇਆ ਜੀ ਉਹਨਾਂ ਨੂੰ।
ਕੋਈ ਕੋਈ ਦੋ ਸੰਦ ਜੇ ਸੁਣਾਉਣੇ ਚਾਹੁੰਦੇ ਹੋ?
ਹਾਂਜੀ, ਮੇਰਾ ਗੀਤ ਰਿਕਾਰਡ ਵੀ ਹੋਇਆ ਉਹਨਾਂ ਦਾ ਜੀ।
ਜੀ ਜੀ, ਉਹ ਉਹਨਾਂ ਦਾ ਲਿਖਿਆ ਹੋਇਆ ਜੀ।
ਹਾਂਜੀ ਹਾਂਜੀ।
ਮੋਤੀ ਮਹਿਰਾ ਡਿੱਗ ਕਦਮਾਂ ਤੇ ਰੋ ਪਿਆ, ਮਾਤਾ ਦੇਵੀ ਨੈਣੋਂ ਨੀਰ ਜਾਰੀ ਹੋ ਗਿਆ। ਮੈਲੀ ਰਹਿਣ ਵਾਲੇ ਰੌਲੇ ਨੇ ਹਨੇਰੇ ਵੇ, ਮੈਲੀ ਰਹਿਣ ਵਾਲੇ ਰੌਲੇ ਨੇ ਹਨੇਰੇ ਵੇ, ਤੇਰੇ ਮੋਤੀ ਮਹਿਰਿਆ, ਤੇਰੇ ਮੋਤੀ ਮਹਿਰਾ ਸਾਰੇ ਗਾਚ ਡੇਰੇ ਵੇ, ਤੇਰੇ ਮੋਤੀ ਮਹਿਰਾ ਸਾਰੇ ਗਾਚ ਡੇਰੇ ਵੇ। ਉਹ ਰਜਬ ਅਲੀ ਮੋਤੀ ਮਰੇ ਸਾਡੀ ਮਾਰਨੀ, ਸੇਵਾ ਰੱਬ ਸੱਚੇ ਨੇ ਕਬੂਲ ਕਰਨੀ। ਤੂੰ ਹੀ ਤਾਂ ਕਟਾਤੇ ਵਕਤ ਅਖੇਰੇ ਵੇ, ਤੂੰ ਹੀ ਤਾਂ ਕਟਾਤੇ ਵਕਤ ਅਖੇਰੇ ਵੇ, ਤੇਰੇ ਮੋਤੀ ਮੇਰਾ ਸਾਰੇ ਗਾਚ ਡੇਰੇ ਵੇ, ਤੇਰੇ ਮੋਤੀ ਮੇਰਾ ਸਾਰੇ ਗਾਚ ਡੇਰੇ ਵੇ।
ਕਦੇ ਇਕੱਲੇ ਗਾਉਣ ਬਾਰੇ, ਮਤਲਬ ਇੱਕ ਆਵਾਜ਼ ਛੱਡ ਕੇ ਇਕੱਲੀ ਕੁੜੀ ਦੀ ਆਵਾਜ਼ 'ਚ ਗਾਉਣ ਦੇ ਬਾਰੇ ਸੋਚਿਆ ਵੀ ਇਕੱਲੀ ਕੁੜੀ ਦੀ ਆਵਾਜ਼ 'ਚ ਵੀ ਗਾ ਗਾ ਲਈਏ ਕੋਈ ਗੀਤ?
ਹਾਂਜੀ, ਸਟੇਜ ਤੇ ਜਦੋਂ ਕੋਈ ਪ੍ਰੋਗਰਾਮ ਹੁੰਦਾ ਮੈਂ ਸੋਲੋ ਵੀ ਗੀਤ ਗਾਉਂਦੀ ਹਾਂ, ਲੇਕਿਨ ਮੈਨੂੰ ਬਹੁਤ ਹੁੰਦਾ ਮੈਂ ਸੋਲੋ ਗਾਵਾਂ ਅਤੇ ਹਾਂ ਡਬਲ ਆਵਾਜ਼ ਹਰ ਇੱਕ ਜਦੋਂ ਵੀ ਕਿਤੇ ਕੋਈ ਪ੍ਰੋਗਰਾਮ 'ਤੇ ਜਾਵਾਂ ਹੈ ਨਾ, ਕੋਈ ਵੀ ਮੇਰਾ ਪ੍ਰੋਗਰਾਮ।
ਪਰ ਲੋਕਾਂ ਦੀ ਫਰਮਾਇਸ਼ ਹੁੰਦੀ ਹੈ ਡਬਲ ਆਵਾਜ਼। ਹੂੰ। ਨਹੀਂ, ਪਰ ਲੋਕ ਤੁਹਾਨੂੰ ਜਾਣਦੇ ਆ ਉਸ ਕਰਕੇ ਆ ਵੀ ਦੋ ਆਵਾਜ਼ਾਂ ਕਰਕੇ।
ਹਾਂਜੀ ਬਿਲਕੁਲ ਜੀ।
ਫਿਰ ਤੁਹਾਨੂੰ ਇਹ ਨਹੀਂ ਲੱਗਦਾ ਕਿ ਨਹੀਂ ਇੱਕ ਆਵਾਜ਼ ਛੱਡ ਦਿੰਦੇ, ਇੱਕ 'ਚ ਹੀ ਗਾਉਣੇ ਆ?
ਨਹੀਂ ਨਹੀਂ ਜੀ, ਐਂ ਨਹੀਂ ਹੁੰਦਾ ਮੈਨੂੰ, ਕੋਈ ਨਹੀਂ ਆਇਆ ਹੋਇਆ, ਕੋਈ ਔਖਾ ਨਹੀਂ ਲੱਗਦਾ ਮੈਨੂੰ ਕੁਛ।
ਹੂੰ। ਪਿੰਡ 'ਚ ਤੁਹਾਨੂੰ ਇਹ ਜਾਣਦੇ ਆ ਇਸ ਕਰਕੇ ਕੁੜੀ ਵੀ ਜਦੋਂ ਪੁੱਛੀਏ, ਕੋਈ ਰਾਹ ਪੁੱਛੇ ਵੀ ਦੋ ਆਵਾਜ਼ਾਂ ਵਾਲੀ ਕੁੜੀ ਦੇ ਘਰੇ ਜਾਣਾ, ਸਾਰਾ ਪਿੰਡ ਜਾਣਦਾ।
ਹਾਂਜੀ, ਬਹੁਤ ਵਾਰੀ। ਹਾਂਜੀ ਹਾਂਜੀ, ਸਾਰਾ ਜਾਣਦਾ ਜੀ। ਹਾਂਜੀ
ਤੇ ਤੁਹਾਨੂੰ ਬੁੱਕ ਵੀ ਇਸ ਕਰਕੇ ਕਰਿਆ ਜਾਂਦਾ ਕਿ ਦੋ ਆਵਾਜ਼ਾਂ ਕਰਕੇ ਆਉਣਾ, ਜਦੋਂ ਕੋਈ ਅਖਾੜਾ ਬੁੱਕ ਕਰਦੇ ਨੇ?
ਹਾਂਜੀ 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 ਹਾਂਜੀ
ਕੱਲੀ ਆਵਾਜ਼ ਦੇ ਵਿੱਚ ਸੋਲੋ ਗਾਣਾ ਵੀ ਮਾਨਕ ਸਾਹਿਬ ਦਾ ਕੋਈ ਸੁਣਾਓਗੇ? ਮਾਨਕ ਸਾਹਿਬ ਨੂੰ ਸੁਣਦੇ ਹੋ?
ਹਾਂਜੀ ਹਾਂਜੀ ਸੁਣਦੇ ਜੀ ਬਹੁਤ।
ਠੰਡ ਇਸ ਸਮੇਂ ਬਹੁਤ ਆ, ਮਾਨਕ ਸਾਹਿਬ ਨੂੰ ਸੁਣੀਏ ਕੋਈ।
ਹਾਂ ਹਾਂਜੀ, ਉਹਨਾਂ ਦਾ ਗੀਤ ਇੱਕ ਧੀ ਬਾਰੇ ਗੀਤ ਆ ਉਹਨਾਂ ਦਾ, ਹੋਇਆ ਕੀ ਜੇ ਧੀ ਜੰਮ ਪਈ, ਮੈਨੂੰ ਬਹੁਤ ਵਧੀਆ ਲੱਗਦਾ, ਮੈਂ ਅਕਸਰ ਹੀ ਸਟੇਜਾਂ 'ਤੇ ਗਾਉਂਦੀ ਹਾਂ।
ਹੂੰ।
ਕੁੱਖ ਤਾਂ ਸੁਲੱਖਣੀ ਹੋਈ।
ਹਾਂਜੀ ਹਾਂਜੀ ਹਾਂ।
ਹਾਂ ਜੀ,
ਹੋਇਆ ਕੀ ਜੇ ਧੀ ਜੰਮ ਪਈ, ਚੱਲੋ ਕੁੱਖੀ ਤਾਂ ਸੁਲੱਖਣੀ ਹੋਈ। ਧੀ ਵੀ ਤਾਂ ਦਾਤ ਰੱਬ ਦੀ, ਭੈੜੀ ਦੁਨੀਆ ਜਾਂਦੀ ਐ ਐਵੇਂ ਰੋਈ। ਹੋਇਆ ਕੀ ਜੇ ਧੀ ਜੰਮ ਪਈ, ਧੀਆਂ ਨਿੰਦੀਆਂ ਨੇ ਤਾਂਿਓ ਏ ਸਮਾਜ ਨੇ, ਬੇੜੀ ਵੱਟੇ ਪਾਏ ਦਾਜ ਦੇ ਰਿਵਾਜ ਨੇ। ਹੁੱਕਦੀ ਧੀ ਨਾ ਦਾਜ ਮੰਗਦੀ, ਮਿਲੇ ਖੁਸ਼ੀ ਖੁਸ਼ੀ ਲੈ ਜਾਂਦੀ ਸੋਈ। ਹੋਇਆ ਕੀ ਜੇ ਧੀ ਜੰਮ ਪਈ।
ਹੋਇਆ ਕਿ ਜੇ ਧੀ ਜੰਮ ਪਈ ਕੁੱਖ ਤਾਂ ਸੁਲੱਖਣੀ ਹੋਈ।
ਹਾਂਜੀ ਹਾਂਜੀ
ਮੁਹੰਮਦ ਸਦੀਕ ਹੋਣਾ ਨੂੰ ਸੁਣਿਆ ਕਿ ਗਾਇਆ ਵੀ ਨਾਲ ਨਾਲ?
ਹਾਂਜੀ, ਉਹਨਾਂ ਨੂੰ ਸੁਣਿਆ। ਕਈ ਵਾਰ ਕੋਈ ਸਰੋਤੇ ਫਰਮਾਇਸ਼ ਕਰ ਦਿੰਦੇ ਸਟੇਜ ਤੇ ਫਿਰ ਗੀਤ।
ਆਪਣੇ ਗਾਣੇ ਵੀ ਮਤਲਬ ਦੋ ਆਵਾਜ਼ਾਂ 'ਚ ਬਣਾਏ ਨੇ ਕਿ ਇਕੱਲੇ ਹੋਰ ਸਿੰਗਰਾਂ ਦੀ ਗਾ ਰਹੇ ਹੋ?
ਨਹੀਂ ਜੀ, ਬਹੁਤ ਜ਼ਿਆਦਾ। ਇਹ ਤਾਂ ਜਦੋਂ ਕੋਈ ਫਰਮਾਇਸ਼ ਆਉਂਦੀ ਉਦੋਂ ਗਾਉਂਦੇ ਜੀ। ਹਾਂਜੀ
ਹੂੰ, ਵੈਸੇ ਆਪਣੇ ਬਣਾਏ ਹੋਏ ਆ ਵੀ ਲੋਕ ਇਹ ਕਹਿ ਦਿੰਦੇ ਵੀ ਦੀਦਾਰ ਸੰਧੂ ਹੋਣਾ ਦਾ ਗਾਣਾ ਸੁਣਾ ਦਿਓ।
ਹਾਂਜੀ ਹਾਂਜੀ ਹਾਂਜੀ, ਕਹਿ ਦਿੰਦੇ ਜੀ।
ਪਰਿਵਾਰ ਨੂੰ ਮਿਲਿਆ ਦੀਦਾਰ ਸੰਧੂ ਹੋਣਾ ਦੇ?
ਹਾਂਜੀ, ਮਿਲੇ ਆ ਜੀ, ਗਏ ਉਹਨਾਂ ਦੇ ਮਿਲੇ।
ਜਿਵੇਂ ਤੁਸੀਂ ਚਮਕੀਲਾ ਹੋਣਾ ਦੀ ਗੱਲ ਕੀਤੀ, ਉਹਨਾਂ ਦੇ ਪਰਿਵਾਰ ਨੂੰ ਮਿਲਿਆ?
ਹਾਂਜੀ, ਬਹੁਤ ਮਿਲੇ ਆ ਜੀ।
ਮਿਲਣਸਾਰ ਆ?
ਹਾਂਜੀ।
ਜਦੋਂ ਫਿਲਮ ਆਈ ਸੀ ਦੇਖੀ ਸੀ ਚਮਕੀਲਾ ਕਿ ਫਿਲਮ ਨਹੀਂ ਦੇਖ ਸਕੇ?
ਹਾਂਜੀ ਹਾਂਜੀ, ਦੇਖ ਦੇਖਿਆ ਜੀ ਥੋੜ੍ਹੀ ਥੋੜ੍ਹੀ।
ਲੱਗਿਆ ਵੀ ਚਮਕੀਲਾ ਉਹੋ ਜਿਹਾ ਸੀ?
ਹਾਂਜੀ ਹਾਂਜੀ, ਬਹੁਤ ਚੰਗਾ।
ਚਮਕੀਲਾ ਸਾਰਾ ਯਾਦ ਆ ਤੁਹਾਨੂੰ ਕਿ ਕੁਛ ਕੁਛ ਵਿੱਚ ਵਿੱਚ ਯਾਦ ਹੈ?
ਨਹੀਂ, ਸਾਰਾ ਨਹੀਂ ਜੀ, ਵਿੱਚ ਵਿੱਚ। ਹਾਂਜੀ ਹਾਂਜੀ ਹਾਂਜੀ।
ਕੋਈ ਮੁਹੰਮਦ ਸਦੀਕ ਹੋਣਾ ਦਾ ਇੱਕ ਇੱਕ ਸਥਾਈ ਕੋਈ ਮੁਹੰਮਦ ਸਦੀਕ ਹੋਣਾ ਦੀ ਸੁਣਾ ਦਿਓ।
ਠੀਕ ਹੈ ਜੀ। ਉਹ ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਅੱਜ ਕੋਈ ਅਮਲੀ ਦਾ ਡੰਗ ਸਾਰੋ, ਸਾਡੀ ਰੁੱਸੀ ਫਿਰੇ ਕਰਤਾਰੋ, ਕੌਣ ਮਨਾਵੇ ਪੀਰ ਨੂੰ। ਹਾਏ ਜਿੰਦ ਨਿਕਲ ਚੱਲੀ ਉਹ ਲੱਗੀ ਤੋੜ ਸਰੀਰ ਨੂੰ, ਬੇਲੀਓ ਹਾਏ ਜਿੰਦ ਨਿਕਲ ਚੱਲੀ ਉਹ ਲੱਗੀ ਤੋੜ ਸਰੀਰ ਨੂੰ।
ਵੇ ਡੱਕਾ ਤੋੜਨਾ ਦੂਰਾ ਕਰਦਾ, ਮੰਦਾ ਹਾਲ ਹੋ ਗਿਆ ਘਰ ਦਾ। ਹੁਣ ਤੂੰ ਨਾ ਜਿਉਂਦਾ ਨਾ ਮਰਦਾ, ਹਰਦਮ ਕੁੜਿਆ ਰਹਿਣਾ ਏ। ਸਿਰ ਦਿਆ ਸਾਈਆਂ ਸਦਾ ਮੰਜੀ ਨਾਲ ਜੁੜਿਆ ਰਹਿਣਾ ਏ। ਅਮਲਿਆ ਸ਼ਾਮ ਸਵੇਰੇ ਸਦਾ ਮੰਜੀ ਨਾਲ ਜੁੜਿਆ ਰਹਿਣਾ ਏ।
ਕਿਆ ਬਾਤ ਹੈ, ਬਹੁਤ ਬਹੁਤ ਸ਼ੁਕਰੀਆ ਮਣੀ ਜੀ, ਇਸ ਪ੍ਰੋਗਰਾਮ 'ਚ ਆਏ, ਆਪਣੀ ਗੱਲਬਾਤ ਸਾਡੇ ਨਾਲ ਸਾਂਝੀ ਕੀਤੀ। ਆਉਣ ਵਾਲੇ ਦਿਨਾਂ 'ਚ ਤੁਹਾਡੀ ਹੋਰ ਚਰਚਾ ਹੋਵੇ। ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।
ਲਓ ਜੀ, ਇਹ ਸਨ ਮਣੀ ਮਾਲਵਾ, ਉਹ ਗਾਇਕ ਕੁੜੀ ਜੋ ਦੋ ਆਵਾਜ਼ਾਂ ਦੇ ਵਿੱਚ ਗਾਉਂਦੀ ਹੈ। ਇਹ ਆ ਕਿ ਅਸੀਂ ਸਪੋਰਟ ਕਰੀਏ ਇਸ ਕੁੜੀ ਨੂੰ, ਇਸ ਤੇ ਇਸ ਦੀ ਗਾਇਕੀ ਨੂੰ ਅਸੀਂ ਹੋਰ ਬੁਲਾਈਏ ਪਿੰਡਾਂ ਦੇ ਵਿੱਚ, ਅੱਗੇ ਲੈ ਕੇ ਜਾਈਏ ਤਾਂ ਕਿ ਮਿਲਨ ਸਿੰਘ ਵਾਂਗ ਇਹਦਾ ਵੀ ਨਾਂ ਸਿਤਾਰਿਆਂ ਵਾਂਗ ਚਮਕੇ। ਕੈਮਰਾਮੈਨ ਗੁਰਵਿੰਦਰ ਦੇ ਨਾਲ ਹੈਪੀ ਭਗਤਾ।